ਜ਼ਿੰਦਗੀਆਂ ਬਿਤਾ ਕੇ ਘੋੜਿਆਂ ਦੀਆਂ ਕਾਠੀਆਂ ਤੇ 40-40 ਸਾਲ ਤੇ ਹੁਣ ਜੇਲ੍ਹਾਂ 'ਚ 40-40 ਸਾਲ ਬਿਤਾ ਕੇ ਖਾਲਸਾ ਪੰਥ ਦੀ ਸ਼ਾਨ ਬੁਲੰਦ ਹੋਈ। ਇਹ ਨਿਸ਼ਚਿਤ ਸਟਰਗਲ ਦਾ ਰਾਹ ਹੈ।
ਤਾਂ ਕਹਿੰਦੇ ਕਿ ਤਾਂ ਥੋੜ੍ਹੀ ਜਿਹੀਆਂ ਮੁਸੀਬਤਾਂ ਤੇ ਹੀ ਕਾਹਲੇ ਪੈ ਜਾਂਦੇ ਨੇ, ਬਾਹਰ ਆਉਣ ਨੂੰ ਕਾਹਲੇ ਹੋ ਜਾਂਦੇ। 27 ਦੇ ਵਿੱਚ ਤੁਹਾਨੂੰ ਕੋਈ ਰਾਹ ਨਜ਼ਰ ਆਉਂਦਾ ਹੈ?
ਦੇਖੋ, ਰਾਹ ਤਾਂ ਸਪਸ਼ਟ ਪਏ ਨੇ।
ਕਹਿੰਦੇ ਕੌਮ ਦੇ ਕੋਲ ਆਗੂ ਹੀ ਨਹੀਂ ਹੈਗਾ, ਕੌਮ ਕਹਿੰਦੇ ਲੀਡਰਲੈਸ ਹੈ, ਤਾਂ ਲੀਡਰ ਕੌਣ ਹੋਊਗਾ ਮਨਧੀਰ ਜੀ?
ਗੁਰੂ ਮਹਾਰਾਜ ਨੇ ਬੰਦਿਆਂ ਤੇ ਟੇਕ ਰੱਖਣ ਦੀ ਗੱਲ ਨਹੀਂ ਸਿਖਾਈ, ਇਹ ਵਿਪਰ ਦੀ ਰੀਤ ਹੈ।
ਬਹੁਤੇ ਗੱਲਾਂ ਕਰਨ ਨੂੰ ਕਹਿੰਦੇ ਇਸ ਵੇਲੇ ਬੈਠੇ ਹੋਏ ਨੇ, ਸੋਸ਼ਲ ਮੀਡੀਆ ਦੇ ਉੱਤੇ ਕੁਰਬਾਨੀਆਂ ਦੇਣ ਨੂੰ ਤਾਂ ਬੈਠੇ ਹੋਏ ਨੇ, ਗਰਾਊਂਡ ਦੇ ਉੱਤੇ। ਅਕਾਲੀ ਕੀ ਹੁੰਦਾ? ਪਹਿਲਾਂ ਤਾਂ ਮੈਂ ਇਹੀ ਜਾਣਨਾ ਚਾਹੂੰਗਾ ਔਰ ਸਾਡੇ ਦਰਸ਼ਕਾਂ ਨੂੰ ਵੀ ਤੁਸੀਂ ਜ਼ਰੂਰ ਸਾਂਝਾ ਕਰਿਓ ਕਿ ਅਕਾਲੀ ਅਸਲ ਹੈ ਕੌਣ?
ਤੇ ਜਿਹੜੇ ਨਾਮ ਬਾਣੀ ਦਾ ਪ੍ਰਵਾਹ ਆਪ ਚਲਾਉਣ, ਲੋਕਾਂ ਲਈ ਚਲਾ ਕੇ ਦੇਣ, ਜਿਹੜੇ ਸਟਰਗਲ ਸਭ ਤੋਂ ਅੱਗੇ ਹੋਣ, ਜਿਹੜੇ ਅਹੁਦਾ ਪਦ ਵੀ ਕੋਈ ਨਾ ਲੈਣ, ਈਵਨ ਗੁਰਦੁਆਰਾ ਪ੍ਰਬੰਧ 'ਚ ਵੀ ਨਹੀਂ ਲੈਣ।
ਕੀ ਲੱਗਦਾ ਤੁਹਾਨੂੰ ਕਿ ਇਹ ਸਾਰੀਆਂ ਜਿਹੜੀਆਂ ਪਰੰਪਰਾਵਾਂ ਤੁਸੀਂ ਗਿਣਾਈਆਂ, ਜੋ ਤੁਸੀਂ ਚੀਜ਼ਾਂ ਅੱਜ ਦੇ ਸਮੇਂ 'ਚ ਤੁਹਾਨੂੰ ਕਿਸੇ ਬੰਦਿਆਂ ਦੇ ਵਿੱਚ, ਕਿਸੇ ਚਿਹਰਿਆਂ ਦੇ ਵਿੱਚ ਨਜ਼ਰ ਆਉਂਦੀਆਂ?
ਸੰਤ ਜਰਨੈਲ ਸਿੰਘ ਜੀ ਹੋਏ ਨੇ, ਉਹਨਾਂ ਨੇ ਇੱਕ ਅਕਾਲੀ ਰੂਪ ਦਿਖਾਇਆ। ਖਾੜਕੂ ਮੂਵਮੈਂਟ ਦੇ ਵਿੱਚ ਕਿੱਡੇ ਵੱਡੇ ਜਰਨੈਲ ਹੋਏ, ਬਾਈ ਗੁਰਜੰਟ ਸਿੰਘ ਜੀ ਹੋਣੀ ਹੋਏ, ਲਾਭ ਸਿੰਘ ਜੀ ਹੋਣੀ ਹੋਏ, ਸੁਖਦੇਵ ਸਿੰਘ ਬੱਬਰ ਹੋਏ, ਕੰਵਰਜੀਤ ਸਿੰਘ ਸੁਲਤਾਨਵਿੰਡ ਹੋਏ, ਬਹੁਤ ਸ਼ਖਸੀਅਤਾਂ ਹੋਈਆਂ ਜਿਨ੍ਹਾਂ ਨੇ ਇਹ ਭੂਮਿਕਾ ਦਿਖਾਈ ਕਰਕੇ।
ਉਹਨਾਂ ਕੋਲ ਅੱਜ ਦੇ ਸਮੇਂ ਦੇ ਵਿੱਚ ਅਕਾਲੀ ਦਲ ਹੈ, ਜਿਹੜੇ ਕਿ ਆਪਣੇ ਆਪ ਨੂੰ ਕਲੇਮ ਕਰਦੇ ਨੇ ਕਿ ਅਸੀਂ ਅਕਾਲੀ ਦਲ ਹਾਂ, ਸਾਡੇ ਕੋਲ ਅਕਾਲੀ ਦਲ ਦੀ ਚੋਣ ਨਿਸ਼ਾਨ ਹੈ, ਤੱਕੜੀ ਹੈ ਸਾਡੇ ਕੋਲੇ ਔਰ ਬਾਦਲ ਧੜਾ ਹੈ ਉਹ।
ਅਕਾਲੀ ਹੋਣ ਦਾ ਦਾਅਵਾ ਤਾਂ ਉਹ 95 ਜਦੋਂ ਮੋਗਾ ਕਾਨਫਰੰਸ ਕੀਤੀ ਉਦੋਂ ਹੀ ਛੱਡ ਗਏ।
ਮਸਲਾ ਫਿਰ ਹੱਲ ਕਿਵੇਂ ਤੁਹਾਨੂੰ ਹੁੰਦਾ ਹੋਇਆ ਨਜ਼ਰ ਆਊਗਾ? ਕੀ ਕੀ ਤੁਹਾਨੂੰ ਲੱਗਦਾ ਕਿ ਇਸ ਦੇ ਉੱਤੇ ਧਿਰਾਂ ਵੀ ਇਕੱਠੀਆਂ ਹੋਣਗੀਆਂ? ਕਿਉਂਕਿ ਇੱਥੇ ਦਾ ਜੇਕਰ ਕੋਈ ਆਵਾਜ਼ ਚੁੱਕਦਾ ਵੀ ਹੈ ਤਾਂ ਉਸ ਦੇ ਉੱਤੇ ਵੱਖਵਾਦੀ ਕਹਿੰਦੇ ਕਿ ਇਹ ਤਾਂ ਦੇਸ਼ ਨੂੰ ਭੰਡਣ ਦੀਆਂ ਗੱਲ ਕਰਦੇ ਨੇ, ਵੱਖਰਾ ਰਾਜ ਬਣਾਉਣ ਦੀਆਂ ਗੱਲ।
ਜੇ ਤਾਂ ਗਵਰਨੈਂਸ ਦੇ ਰਾਹੀਂ ਤੁਸੀਂ ਵੋਟ ਪੋਲਿਟਿਕਸ ਰਾਹੀਂ ਹੱਲ ਕਰਨਾ, ਫਿਰ ਤਾਂ ਇਹ ਹੈ ਵੀ ਤੁਸੀਂ ਆਪਣੀ ਇਸ ਗੱਲ ਨੂੰ ਮੰਨਣ ਵਾਲੇ ਜਾਂ ਆਪਣੇ 273 MP ਜਿਤਾਓ, ਫਿਰ ਇਹ ਮੰਨੀ ਜਾਣੀ ਆ, ਜਾਂ ਤੁਸੀਂ ਦੂਜਿਆਂ ਨੂੰ ਕਨਵਿੰਸ ਕਰ ਲਓ ਜਿਹੜੇ ਹੁਣ ਰਾਜ ਕਰਦੇ ਨੇ। ਨਹੀਂ, ਇਹ ਸਟਰਗਲ ਦਾ ਮਸਲਾ।
ਵੱਡਾ ਹਿੱਸਾ ਤਾਂ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਹੀ ਨਹੀਂ ਹੈਗਾ। ਉਹ ਤਾਂ ਕਹਿੰਦਾ ਕਿ ਸਾਨੂੰ ਅਜਿਹਾ ਕੋਈ ਵੱਖਰਾ ਰਾਜ ਨਹੀਂ ਚਾਹੀਦਾ, ਅਜਿਹੀ ਅਸੀਂ ਕੋਈ ਜਿਹੜੀ ਹੈਗੀ ਹੈ ਸਾਨੂੰ ਲੋੜ ਨਹੀਂ।
ਜਿਸ ਵਕਤ ਤੁਸੀਂ ਆਪਣੀ ਪੋਲਿਟਿਕਸ ਦਾ ਵਿਚਾਰਧਾਰਕ ਆਧਾਰ ਮਨਵਾ ਲਓਗੇ ਤੇ ਤੁਹਾਡੇ ਜਿਹੜੀਆਂ ਪੋਲੀਟੀਕਲ ਟਰਮ ਦੇ ਸਲੋਗਨ ਹੈ ਉਹ ਵੀ ਮੰਨੇ ਜਾਣਗੇ ਕਿਸੇ ਦੇ।
ਕੀ ਤੁਹਾਨੂੰ ਲੱਗਦਾ ਕਿ ਇਹ ਚੀਜ਼ਾਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਹੀ ਸਮਝਾਉਣ ਦੇ ਵਿੱਚ ਪਹਿਲਾਂ ਕਾਮਯਾਬ ਹੋਗੇ? ਚਲੋ ਸੈਂਟਰ ਨੂੰ ਤਾਂ ਪੂਰੇ ਦੇਸ਼ ਦੇ ਵਿੱਚ ਤਾਂ ਸਮਝਾਉਣ ਦੀ ਗੱਲ ਬਾਅਦ ਦੇ ਵਿੱਚ ਆਉਂਦੀ ਹੈ। ਤਾਂ ਕਾਲਕਾ ਦੀ ਇੰਟਰਵਿਊ ਕਰ ਰਿਹਾ ਸੀ, ਕਾਲਕਾ ਕਹਿੰਦੇ ਪੰਜਾਬ ਦਿੱਲੀ ਦੇ ਲੋਕ ਤਾਂ ਛੱਡੋ, ਪੰਜਾਬ ਦੇ ਲੋਕ ਹੀ ਖਾਲਿਸਤਾਨ ਨਹੀਂ ਚਾਹੁੰਦੇ। ਕਹਿੰਦੇ ਪਤਾ ਨਹੀਂ ਕਿਹੜੇ ਲੋਕ ਨੇ ਜਿਹੜੀ ਗੱਲਾਂ ਕਹਿ ਦਿੰਦੇ ਨੇ ਖਾਲਿਸਤਾਨ ਦੀਆਂ ਕਿ ਸਾਨੂੰ ਵੱਖਰਾ ਰਾਜ ਚਾਹੀਦਾ, ਔਰ ਕਹਿੰਦੇ ਜੇ ਹੋ ਗਿਆ, ਕਹਿੰਦੇ ਦਿੱਲੀ ਕਿਵੇਂ ਆਉਂਗੇ ਤੁਸੀਂ? ਕਹਿੰਦੇ ਅਰਦਾਸ ਜਿਹੜੀ ਆਪਾਂ ਕਰਦੇ ਸੀਗੇ ਕਿ ਜਿਹੜੇ ਪੰਥ ਤੋਂ ਗੁਰਦੁਆਰੇ ਵਿਛੜੇ ਨੇ ਉਹਨਾਂ ਗੁਰਧਾਮਾਂ ਦੀ ਜਿਹੜੀ ਹੈ ਸੇਵਾ ਸੰਭਾਲ ਦਾ ਮੌਕਾ ਦਿੱਤਾ ਜਾਵੇ, ਤਾਂ ਕਹਿੰਦੇ ਕਿ ਫਿਰ ਹੋਰ ਗੁਰਦੁਆਰੇ ਵੀ ਇਹ ਸਾਰੇ ਐਡ।
ਸਾਡੇ ਲਈ ਖਾਲਿਸਤਾਨ ਇੱਕ ਸਿੱਖਾਂ ਦੀ ਇਕੱਲੀ ਸਹੂਲਤ ਦਾ ਮੁਲਕ ਨਹੀਂ ਹੈ। ਸਿੱਖਾਂ ਦੀ ਪੋਲਿਟਿਕਸ।
ਹਿੰਦੂਜ਼ ਨੂੰ ਕਿਵੇਂ ਤੁਸੀਂ ਜਸਟੀਫਾਈ ਕਰੋਗੇ, ਉਹਨਾਂ ਨੂੰ ਕਿਵੇਂ ਪ੍ਰਭਾਵਿਤ ਕਰੋਗੇ ਖਾਲਿਸਤਾਨ ਦੇ ਵਿੱਚ ਤੁਹਾਡੇ ਵਾਸਤੇ ਵੀ ਵਧੀਆ ਚੀਜ਼ ਹੋਊਗੀ? ਮੁਸਲਮਾਨਾਂ ਨੂੰ ਕਿਵੇਂ ਕਰੋਗੇ, ਕ੍ਰਿਸਚੀਅਨਸ ਨੂੰ ਕਿਵੇਂ ਕਰੋਗੇ? ਕ੍ਰਿਸਚੀਅਨ ਸਿੱਖ ਦਾ ਇੱਥੇ ਰੌਲਾ ਪਿਆ ਹੋਇਆ ਇੰਨਾ ਜ਼ਿਆਦਾ।
ਹਮ ਅਕਾਲੀ ਸਭ ਕੇ ਵਾਲੀ, ਹਮਾਰਾ ਪੰਥ ਨਿਆਰਾ ਹੈ। ਸਿੱਖਾਂ ਨੇ ਪ੍ਰੈਕਟਿਸ ਕਰਕੇ ਦੱਸਿਆ। ਮਿਸਲਾਂ ਦੇ ਰਾਜ ਵੇਲੇ 1764 ਤੋਂ ਲੈ ਕੇ 1849 ਤੱਕ ਰਾਜ ਰਿਹਾ ਸਿੱਖਾਂ ਦਾ 90 ਸਾਲ। ਉਹਦੇ ਵਿੱਚ 7% ਹੀ ਸਿੱਖ ਸੀਗੇ, ਸਾਰਿਆਂ ਨੂੰ ਦਿੱਤਾ।
ਕਿਸੇ ਨੂੰ ਕਈ ਵਾਰ ਸਵਾਲ ਪੁੱਛ ਲਿੱਤਾ ਜਾਂਦਾ ਖਾਲਿਸਤਾਨ ਦਾ, ਤਾਂ ਉਹ ਇਸ ਗੱਲ ਦੇ ਵਿੱਚ ਕਈ ਵਾਰ ਇਹਨਾਂ ਦੋਵਾਂ ਚੀਜ਼ਾਂ ਦੇ ਨਾਲ ਜਵਾਬ ਦਿੰਦਾ, ਕਹਿੰਦੇ ਕਿ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਮਹਾਰਾਜਾ ਰਣਜੀਤ ਸਿੰਘ ਵਾਲਾ ਖਾਲਸਾ ਰਾਜ ਚਾਹੀਦਾ। ਕੀ ਉਹ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਵੀ ਖਾਲਿਸਤਾਨ ਵਾਲਾ ਰਾਜ ਸੀ ਜਾਂ ਉਹ ਕੁਝ ਵੱਖਰਾ ਰਾਜ ਤੁਹਾਨੂੰ?
ਇੱਕੋ ਹੀ ਗੱਲ ਹੈ।
ਪਾਣੀ ਜਿਹੜੇ ਨੇ ਉਹ ਗੰਦੇ ਹੋ ਚੁੱਕੇ ਨੇ ਸਾਡੇ, ਮੋਨੀਟਰੀ ਜੇ ਆਪਾਂ ਪਾਸਿਓਂ ਚੱਲੀਏ ਤਾਂ ਕਰਜ਼ੇ ਦੇ ਵਿੱਚ ਪੰਜਾਬ ਡੁੱਬਿਆ ਹੋਇਆ ਹੈ, ਤੇ ਜੇ ਵੱਖਰਾ ਰਾਜ ਆਪਾਂ ਕਰ ਲਿਆ ਤਾਂ ਇਹਨਾਂ ਚੀਜ਼ਾਂ 'ਚੋਂ ਕਿਵੇਂ
ਨਹੀਂ, ਇਹ ਜਿਹੜਾ ਹੁਣ ਵਾਲਾ ਰਾਜ ਹੈ ਉਹਦੇ ਕਰਕੇ ਹੀ ਇਹ ਸਮੱਸਿਆਵਾਂ ਨੇ।
ਪਾਰਟੀਆਂ ਇਸ ਦੇ ਉੱਤੇ ਬਣੀਆਂ, ਸਿਮਰਨਜੀਤ ਸਿੰਘ ਮਾਨ ਹੋਣੀ ਵੀ ਲੰਬੇ ਸਮੇਂ ਤੋਂ ਇਸ ਮੰਗ ਨੂੰ ਲੈ ਕੇ ਆਵਾਜ਼ ਚੁੱਕਦੇ ਆਏ ਨੇ, ਪਰ ਉਵੇਂ ਦਾ ਹੁੰਗਾਰਾ ਉਹਨਾਂ ਨੂੰ ਨਹੀਂ ਮਿਲਿਆ। ਇਸ ਵਾਰ ਦੀ ਲੋਕ ਸਭਾ ਦੇ ਵਿੱਚ ਵੀ ਜਿਹੜਾ ਹੈ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਸਰਬਜੀਤ ਸਿੰਘ ਹੋਣੀ ਇੱਕ ਲਾਈਨ ਦੇ ਉੱਤੇ, ਵੱਖਰੀ ਲਾਈਨ ਦੇ ਉੱਤੇ ਚੱਲ ਰਹੇ ਨੇ। ਅੰਮ੍ਰਿਤਪਾਲ ਹੋਣੀ ਪਹਿਲਾਂ ਕੁਝ ਹੋਰ ਕਹਿ ਰਹੇ ਸੀ, ਮਾਤਾ ਜੀ ਦਾ ਬਿਆਨ ਆ ਜਾਂਦਾ, ਫਿਰ ਉਸ ਤੋਂ ਬਾਅਦ ਉਹਨਾਂ ਦਾ ਫਿਰ ਉਹ ਕਾਊਂਟਰ ਬਿਆਨ ਆ ਜਾਂਦਾ ਹੈ। ਤਾਂ ਮੈਂ ਇਹੀ ਜਾਣਨਾ ਚਾਹੁੰਦਾ, ਤੁਹਾਨੂੰ ਲੱਗਦਾ ਕਿ ਇਹ ਰਾਹ ਸੌਖਾ ਹੈ ਜਿਹੜਾ ਜਿਸ ਤੁਸੀਂ ਸੰਘਰਸ਼ ਦੀ ਗੱਲ? Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਗਗਨਦੀਪ ਸਿੰਘ। ਪੰਜਾਬ ਦੇ ਵਿੱਚ ਪੰਥਕ ਮੁੱਦਿਆਂ ਦੇ ਵਿੱਚ ਔਰ ਪੰਥਕ ਮੁੱਦਿਆਂ ਦੇ ਉੱਤੇ ਇੱਕ ਅਜਿਹਾ ਵੈਕਿਊਮ ਰਿਹਾ ਜਿਸ ਨੂੰ ਸਮੇਂ-ਸਮੇਂ ਦੇ ਉੱਤੇ ਵੱਖ-ਵੱਖ ਲੋਕਾਂ ਦੇ ਵੱਲੋਂ ਆ ਕੇ ਭਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਵੇਲੇ ਵੀ ਜੋ ਮੌਜੂਦਾ ਹਾਲਾਤ ਚੱਲ ਰਹੇ ਨੇ, ਉਸ ਨੂੰ ਇਹ ਸਮਝਿਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਇੱਕ ਵੱਖਰੀ ਹੁਣ ਵੇਵ ਚੱਲਦੀ ਹੋਈ ਨਜ਼ਰ ਆ ਰਹੀ ਹੈ। ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਇਹ ਨਿਕਲ ਕੇ ਸਾਹਮਣੇ ਆ ਰਿਹਾ ਹੈ ਕਿ ਪੰਜਾਬ ਦੇ ਵਿੱਚ ਜੋ ਵੈਕਿਊਮ ਸੀ ਉਸ ਨੂੰ ਸਰਬਜੀਤ ਸਿੰਘ ਖਾਲਸਾ ਔਰ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਵੱਲੋਂ ਵੀ ਭਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਅੱਗੇ ਹੁਣ 2027 ਦੇ ਵਿੱਚ ਕਿਹੋ ਜਿਹੀ ਪੰਜਾਬ ਦੀ ਸਿਆਸੀ ਫਿਜ਼ਾਵਾਂ ਦੇ ਵਿੱਚ ਰੂਪਰੇਖਾ ਰਹਿੰਦੀ ਹੈ, ਉਸੇ ਦੇ ਉੱਤੇ ਚਰਚਾ ਕਰਾਂਗੇ। ਸਾਡੇ ਨਾਲ ਭਾਈ ਮਨਧੀਰ ਸਿੰਘ ਹੋਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਮੈਂ ਜ਼ਿਕਰ ਕੀਤਾ, ਇੱਕ ਪੰਜਾਬ 'ਚ ਵੈਕਿਊਮ ਹਮੇਸ਼ਾ ਹੀ ਰਿਹਾ ਹੈ ਔਰ ਸਮੇਂ-ਸਮੇਂ ਦੇ ਉੱਤੇ ਇਸ ਨੂੰ ਆ ਕੇ ਭਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਅੱਜ ਵੀ ਉਸੇ ਕੜੀ ਦੇ ਵਿੱਚ ਅਜੇਪਾਲ ਬਰਾੜ ਉਹਨਾਂ ਨੇ ਇੱਕ ਆਪਾਂ ਕਹਿ ਲਈਏ ਕੜੀ ਨੂੰ ਜਿਹੜਾ ਹੈ ਉਹ ਅੱਗੇ ਵਧਾਇਆ ਹੈ। ਮਿਸਲ ਸਤਲੁਜ ਦਾ ਉਹਨਾਂ ਨੇ ਫੋਰਮ ਤਿਆਰ ਕੀਤਾ, ਕੁਝ ਚੀਜ਼ਾਂ, ਕੁਝ ਏਜੰਡੇ ਉਹਨਾਂ ਨੇ ਗਿਣਾਏ। ਤੁਸੀਂ ਕਿਵੇਂ ਵੇਖਦੇ ਹੋ ਇਸ ਤਮਾਮ ਏਜੰਡੇਜ਼ ਨੂੰ, ਤਮਾਮ ਚੀਜ਼ਾਂ ਨੂੰ? ਤੁਹਾਨੂੰ ਲੱਗਦਾ ਕਿ ਇਹ ਉਸ ਵੈਕਿਊਮ ਨੂੰ ਭਰਨ ਦੇ ਵਿੱਚ ਕਾਮਯਾਬ ਹੋ ਸਕੇਗਾ?
ਦੇਖੋ, ਜਿੱਥੇ ਤੱਕ ਇਲੈਕਟੋਰਲ ਪੋਲਿਟਿਕਸ ਦਾ ਵੈਕਿਊਮ ਹੈ, ਇਹ ਕੋਈ ਪ੍ਰਗਟ ਹੁਣ ਹੋਇਆ। ਇਹ ਬੇਸਿਕਲੀ ਅਕਾਲੀ ਪੋਲਿਟਿਕਸ, ਜਿਹੜੀ ਅਕਾਲੀ ਦਲ ਦੇ ਰਾਹੀਂ ਪੋਲਿਟਿਕਸ ਹੋ ਰਹੀ ਸੀਗੀ, ਉਹਦੀ ਫੂਕ 80s 'ਚ ਹੀ ਨਿਕਲ ਗਈ ਸੀਗੀ। ਉਹ ਉਦੋਂ ਡਿਸਕ੍ਰੈਡਿਟ ਹੋ ਗਏ ਸੀਗੇ ਜਿਸ ਵੇਲੇ ਉਹਨਾਂ ਦਾ 84 ਦੇ ਸਾਰੇ ਵੱਡੇ ਘੱਲੂਘਾਰੇ 'ਚ ਰੋਲ ਸਾਹਮਣੇ ਆਇਆ ਸੀਗਾ। ਬਟ ਉਸ ਤੋਂ ਬਾਅਦ ਕਿਸੇ ਨਾ ਕਿਸੇ ਰੂਪ 'ਚ ਜਿਹੜੀ ਉਸ ਵੇਲੇ ਦੀ ਲਿਬਰਲ ਸੈਕੂਲਰ ਸਟੇਟ ਸੀਗੀ, ਉਹਨਾਂ ਨੂੰ ਇਹ ਜਿਹੜੀਆਂ ਪੈਰੀਫੇਰੀ ਸਟੇਟਸ ਨੇ, ਉੱਥੇ ਆਪਣੇ ਉਹ ਦੂਜੀ ਕਮਿਊਨਿਟੀ ਜੋ ਆਪਣੇ ਮਤਲਬ ਦਾ ਲੀਡਰ ਚੁਣ ਕੇ ਉਹਦੇ ਰਾਹੀਂ ਉੱਥੇ ਪੋਲਿਟਿਕਸ ਕਰਦੇ ਸੀਗੇ। ਸੋ ਉਹਦੇ ਉਹਨੇ ਬਰਨਾਲਾ ਚੂਜ਼ ਕੀਤਾ, ਬਾਦਲ ਚੂਜ਼ ਕੀਤਾ। ਸੋ ਉਹਨਾਂ ਦੀ ਭਰੀ ਹੋਈ ਫੂਕ ਇਹਨਾਂ ਟਾਇਰਾਂ 'ਚ ਸੀਗੀ। ਤੇ ਹੁਣ ਜਿਹੜਾ ਨਵਾਂ ਐਸਟੈਬਲਿਸ਼ਮੈਂਟ ਹੈ, ਉਹਨੂੰ ਉਸ ਤਰ੍ਹਾਂ ਦੀ ਪੋਲਿਟਿਕਸ ਦੀ ਲੋੜ ਨਹੀਂ ਹੈ, ਤੇ ਉਹ ਉਹਨਾਂ ਨੇ ਆਪਣੀ ਸਪੋਰਟ ਖਿੱਚ ਲਈ ਤੇ ਉਹ ਵੈਕਿਊਮ ਸਾਹਮਣੇ ਆ ਗਿਆ।
ਜਿਵੇਂ ਅਜੇਪਾਲ ਬਰਾੜ ਹੋਣੀ ਕਹਿ ਰਹੇ ਨੇ ਕਿ ਅਕਾਲੀ ਦਲ ਸੁਰਜੀਤ ਹੋਣਾ ਚਾਹੀਦਾ ਹੈ, ਮੁੜ ਅਕਾਲੀ ਦਲ ਦੇ ਵਿੱਚ ਅਸੀਂ ਜਾਨ ਭਰਨੀ ਹੈ। ਬਹੁਤ ਸਾਰੇ ਹੋਰ ਅਜਿਹੇ ਫੋਰਮ ਨੇ, ਫਿਰ ਉਹ ਬਾਗੀ ਧੜੇ ਦੀ ਆਪਾਂ ਗੱਲ ਕਰ ਲਈ, ਉਹ ਵੀ ਇਹੀ ਜ਼ਿਕਰ ਕਰਦਾ ਕਿ ਅਸੀਂ ਵੀ ਅਕਾਲੀ ਦਲ ਦੇ ਵਿੱਚ ਸੁਧਾਰ ਲੈ ਕੇ ਆਉਣਾ ਹੈ। ਤੁਹਾਨੂੰ ਕੀ ਲੱਗਦਾ ਕਿ ਅਸਲ ਅਕਾਲੀ ਦਲ, ਜਿਵੇਂ ਤੁਸੀਂ ਵੀ ਹਾਲਾਂਕਿ ਚਰਚਾ ਕਰ ਰਹੇ ਸੀ, ਅਕਾਲੀ ਕੀ ਹੁੰਦਾ? ਪਹਿਲਾਂ ਤਾਂ ਮੈਂ ਇਹੀ ਜਾਣਨਾ ਚਾਹੂੰਗਾ ਔਰ ਸਾਡੇ ਦਰਸ਼ਕਾਂ ਨੂੰ ਵੀ ਤੁਸੀਂ ਜ਼ਰੂਰ ਸਾਂਝਾ ਕਰਿਓ ਕਿ ਅਕਾਲੀ ਅਸਲ ਹੈ ਕੌਣ?
ਦੇਖੋ, ਅਕਾਲੀ ਦਲ ਦੀ ਜਦੋਂ ਵੀ ਚਰਚਾ ਸ਼ੁਰੂ ਹੋਣੀ ਆ, ਉਹ ਇੱਕ ਢਾਂਚੇ ਦੀ ਪੁਨਰ ਸੁਰਜੀਤੀ ਦੀ ਤਾਂ ਗੱਲ ਨਹੀਂ। ਅਕਾਲੀਆਂ ਦਾ ਪਰੰਪਰਾ ਸੀਗੀ ਜਿਹੜੀ ਗੁਰੂ ਹਰਗੋਬਿੰਦ ਪਾਤਸ਼ਾਹ ਤੋਂ ਸ਼ੁਰੂ ਹੋਈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਇੱਕ ਬੱਝਵਾਂ ਰੂਪ ਦਿੱਤਾ। ਅਕਾਲੀ ਸਿੱਖਾਂ ਦੀ ਪੋਲਿਟਿਕਸ ਦਾ ਐਕਸਿਸ ਧੁਰਾ ਸੀਗੇ। ਉਸ ਧੁਰੇ ਦੇ ਦੁਆਲੇ ਬਾਕੀ ਸਾਰੀ ਤਰ੍ਹਾਂ ਦੀ ਪੋਲਿਟਿਕਸ ਘੁੰਮਦੀ ਸੀਗੀ। ਤਾਂ ਉਹ ਅਕਾਲੀ ਦੇ ਜਿਹੜਾ ਉਹਦੀ ਇੱਕ ਕਰਤੱਵ ਸੀਗਾ, ਉਹ ਇਹ ਸੀਗਾ ਕਿ ਉਹ ਸਿੱਖਾਂ ਦੀ ਜਿਸ ਤਰ੍ਹਾਂ ਦੀ ਵੀ ਪਬਲਿਕ ਐਕਟੀਵਿਟੀ ਹੈ, ਚਾਹੇ ਉਹ ਪੋਲੀਟੀਕਲ ਹੈ, ਚਾਹੇ ਉਹ ਗੁਰਦੁਆਰਾ ਪ੍ਰਬੰਧ ਹੈ, ਚਾਹੇ ਸਮਾਜਿਕ ਹੈ, ਉਹ ਸਾਰੀ ਪੋਲੀਟੀਕਲ ਐਕਟੀਵਿਟੀ ਦੇ ਜੋ ਸੰਸਥਾਵਾਂ, ਢਾਂਚੇ ਨੇ ਜਾਂ ਅਹਿਮ ਸ਼ਖਸੀਅਤਾਂ ਨੇ, ਸਾਰਿਆਂ 'ਤੇ ਕੁੰਡਾ ਰੱਖੇ ਕਿ ਇਹ ਸਾਰੇ ਗੁਰਮਤਿ ਦੇ ਅਨੁਸਾਰ ਆਪਣਾ ਸਾਂਝਾ ਪੰਥਕ ਤੇ ਨਿੱਜੀ ਕਰਤੱਵ ਨਿਭਾਉਣ। ਇਹ ਕੁੰਡਾ ਸੀਗਾ ਉਹਨਾਂ ਦਾ। ਤੇ ਉਹਨਾਂ ਦੇ ਗੁਣ ਹੁੰਦੇ ਸੀਗੇ ਜਿਹੜੇ ਗੁਰਮਤਿ ਦੀ ਰਹਿਤ 'ਚ ਸਭ ਤੋਂ ਪਰਪੱਕ, ਕਰੜੀ ਰਹਿਤ ਵਾਲੇ ਸਿੱਖ। ਅਕਾਲੀਆਂ ਦੀ ਰਹਿਤ ਤਾਂ ਸਦਾ ਸਤ ਜਾਗਤ ਸੀਗੀ, ਮਤਲਬ ਸੌਂਦੇ ਹੀ ਨਹੀਂ ਸੀਗੇ ਕਦੇ। ਤੇ ਜਿਹੜੇ ਨਾਮ ਬਾਣੀ ਦਾ ਪ੍ਰਵਾਹ ਆਪ ਚਲਾਉਣ, ਲੋਕਾਂ ਲਈ ਚਲਾ ਕੇ ਦੇਣ, ਜਿਹੜੇ ਸਟਰਗਲ ਸਭ ਤੋਂ ਅੱਗੇ ਹੋਣ, ਜਿਹੜੇ ਅਹੁਦਾ ਪਦਵੀ ਕੋਈ ਨਾ ਲੈਣ, ਈਵਨ ਗੁਰਦੁਆਰਾ ਪ੍ਰਬੰਧ 'ਚ ਵੀ ਨਹੀਂ ਲੈਣ। ਸੋ ਉਸ ਤਰ੍ਹਾਂ ਦੀਆਂ ਸ਼ਖਸੀਅਤਾਂ ਜਿਹੜੀਆਂ ਸਾਰੇ ਧੁਰਾ ਬਣੇ ਹੀ ਹੋ ਸਕਦਾ ਜਿਹੜਾ ਧਿਰ ਨਾ ਬਣੇ। ਹੁਣ ਜੇ ਕੋਈ ਗੁਰਦੁਆਰਾ ਪ੍ਰਬੰਧ ਦਾ ਧਿਰ ਬਣ ਗਿਆ, ਕੋਈ ਮੌਕੇ ਦਾ ਰਾਜ ਲੈਣ ਦੇ ਲਈ ਧਿਰ ਬਣ ਗਿਆ, ਉਹ ਧੁਰਾ ਨਹੀਂ ਬਣ ਸਕਦਾ। ਸੋ ਅਕਾਲੀ ਉਹਨਾਂ ਨੂੰ ਹੀ ਕਿਹਾ ਜਾਂਦਾ ਸੀਗਾ ਜਿਹੜੇ ਧੁਰੇ ਦੇ ਤੌਰ 'ਤੇ ਬਿਲਕੁਲ ਬੇਗਰਜ਼, ਨਿਸ਼ਕਾਮ ਹੋ ਕੇ ਆਪਣਾ ਸਾਰੀ ਨਿਰਵਾਹ ਪੋਲਿਟਿਕਸ ਦਾ ਕਰਨ, ਉਹਨਾਂ ਨੂੰ ਅਕਾਲੀ ਕਹਿੰਦੇ ਸੀਗੇ। ਸੋ ਜਦੋਂ ਹੁਣ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੀ ਗੱਲ ਹੋ ਰਹੀ ਆ ਤੇ ਅਕਾਲੀ ਪਰੰਪਰਾ ਨੂੰ ਛੱਡ ਕੇ ਹੋ ਰਹੀ ਆ, ਤਾਂ ਇਹ ਪੋਲੀਟੀਕਲ ਪਾਰਟੀਆਂ ਲੰਬਾ ਟਾਈਮ ਜੇ ਅਕਾਲੀ ਪਰੰਪਰਾ ਦੀ ਗੱਲ ਕਰਕੇ ਪੁਨਰ ਸੁਰਜੀਤ ਕਰਨੀ ਨੇ, ਨਹੀਂ ਖੜਨੀਆਂ ਲੰਬਾ ਟਾਈਮ।
ਕੀ ਲੱਗਦਾ ਤੁਹਾਨੂੰ ਕਿ ਇਹ ਸਾਰੀਆਂ ਜਿਹੜੀਆਂ ਪਰੰਪਰਾਵਾਂ ਤੁਸੀਂ ਗਿਣਾਈਆਂ, ਜੋ ਤੁਸੀਂ ਚੀਜ਼ਾਂ ਦੱਸੀਆਂ ਕਿ ਇੱਕ ਅਕਾਲੀ ਦਲ ਦੇ ਵਿੱਚ ਔਰ ਇੱਕ ਅਕਾਲੀ ਜਿਹੜਾ ਵਿਅਕਤੀ ਹੁੰਦਾ ਸੀ, ਉਹਦੇ ਵਿੱਚ ਜੋ ਇੱਕ ਖਾਸੀਅਤ, ਜੋ ਖੂਬੀਆਂ ਹੁੰਦੀਆਂ ਸੀ, ਅੱਜ ਦੇ ਸਮੇਂ 'ਚ ਤੁਹਾਨੂੰ ਕਿਸੇ ਬੰਦਿਆਂ ਦੇ ਵਿੱਚ, ਕਿਸੇ ਚਿਹਰਿਆਂ ਦੇ ਵਿੱਚ ਨਜ਼ਰ ਆਉਂਦੀਆਂ ਨੇ?
ਨਹੀਂ, ਸਾਡੇ ਸਮਿਆਂ ਦੇ ਵਿੱਚ ਹੀ ਵੱਡੇ ਬੰਦੇ ਹੋਏ ਨੇ। ਜੀਂਦਿਆਂ ਬੰਦਿਆਂ ਬਾਰੇ ਗੱਲ ਕਰਨੀ, ਚਲੋ ਆਪਣਾ ਗੁਰਮਤਿ ਦੇ ਵਿੱਚ ਉਹਦੇ 'ਚ ਲਿਮੀਟੇਸ਼ਨ ਹੈ। ਜਿਹੜੇ ਬਿਲਕੁਲ ਸਾਡੇ ਇਮੀਡੀਏਟ ਪਾਸਟ 'ਚ ਹੋਏ ਨੇ, ਸੰਤ ਜਰਨੈਲ ਸਿੰਘ ਜੀ ਹੋਏ ਨੇ, ਉਹਨਾਂ ਨੇ ਇੱਕ ਅਕਾਲੀ ਰੂਪ ਦਿਖਾਇਆ। ਖਾੜਕੂ ਮੂਵਮੈਂਟ ਦੇ ਵਿੱਚ ਕਿੱਡੇ ਵੱਡੇ ਜਰਨੈਲ ਹੋਏ, ਬਾਈ ਗੁਰਜੰਟ ਸਿੰਘ ਜੀ ਹੋਣੀ ਹੋਏ, ਲਾਭ ਸਿੰਘ ਜੀ ਹੋਣੀ ਹੋਏ, ਸੁਖਦੇਵ ਸਿੰਘ ਬੱਬਰ ਹੋਏ, ਕੰਵਰਜੀਤ ਸਿੰਘ ਸੁਲਤਾਨਵਿੰਡ ਹੋਏ। ਬਹੁਤ ਸ਼ਖਸੀਅਤਾਂ ਹੋਈਆਂ ਜਿਨ੍ਹਾਂ ਨੇ ਇਹ ਭੂਮਿਕਾ ਦਿਖਾਈ ਕਰਕੇ।
ਔਰ ਜਿਨ੍ਹਾਂ ਕੋਲ ਅੱਜ ਦੇ ਸਮੇਂ ਦੇ ਵਿੱਚ ਅਕਾਲੀ ਦਲ ਹੈ, ਜਿਹੜੇ ਕਿ ਆਪਣੇ ਆਪ ਨੂੰ ਕਲੇਮ ਕਰਦੇ ਨੇ ਕਿ ਅਸੀਂ ਅਕਾਲੀ ਦਲ ਹਾਂ, ਸਾਡੇ ਕੋਲ ਅਕਾਲੀ ਦਲ ਦੀ ਚੋਣ ਨਿਸ਼ਾਨ ਹੈ, ਤੱਕੜੀ ਹੈ ਸਾਡੇ ਕੋਲੇ ਔਰ ਬਾਦਲ ਧੜਾ ਹੈ ਉਹ।
ਦੇਖੋ, ਇਹ ਤਾਂ ਵੈਸੇ ਪੋਲੀਟੀਕਲ ਨਦਾਨਤਾ ਆ ਸਿੱਖਾਂ ਦੀ ਕਲੈਕਟਿਵ। ਅਕਾਲੀ ਹੋਣ ਦਾ ਦਾਅਵਾ ਤਾਂ ਉਹ 95 ਜਦੋਂ ਮੋਗਾ ਕਾਨਫਰੰਸ ਕੀਤੀ ਉਦੋਂ ਹੀ ਛੱਡ ਗਏ ਸੀਗੇ। ਹੁਣ ਅਸੀਂ ਵੈਸੇ ਹੀ ਅਸੀਂ ਕਹੀ ਜਾਂਦੇ ਹਾਂ ਵੀ ਤੁਸੀਂ ਅਕਾਲੀਆਂ ਤੇ ਆਪਣਾ ਅਕਾਲੀਆਂ ਵਾਲਾ ਰੋਲ ਨਿਭਾਓ।
ਔਰ ਜਿਵੇਂ ਅਜੇਪਾਲ ਬਰਾੜ ਹੋਣੀ ਜਿਹੜੇ ਟੀਚੇ ਲੈ ਕੇ ਚੱਲੇ ਨੇ, ਤੁਹਾਨੂੰ ਕੀ ਲੱਗਦਾ ਕਿ ਇਹ ਟੀਚੇ ਅੱਜ ਦੇ ਦੌਰ ਦੇ ਵਿੱਚ ਤੁਹਾਨੂੰ ਲੱਗਦਾ ਕਾਮਯਾਬ ਹੋ ਸਕਦੇ ਨੇ? ਇਹਨਾਂ ਇਸ਼ੂਜ਼ ਦੇ ਉੱਤੇ ਹੋਰ ਧਿਰਾਂ, ਹੋਰ ਵਰਗ ਜਿਹੜੇ ਨੇ ਉਹ ਇਕੱਠੇ ਹੋ ਸਕਦੇ ਨੇ?
ਦੇਖੋ, ਇਹ ਹਜੇ ਮੰਥਨ ਦਾ ਮਸਲਾ, ਮੇਰੇ ਖਿਆਲ ਜੋ ਆਪ ਵੀ ਹਜੇ ਇੱਕਮਤ ਨਹੀਂ ਹਨ, ਕਿਉਂਕਿ ਖਰੜਾ ਜੋ ਉਹਨਾਂ ਨੇ ਪੇਸ਼ ਕੀਤਾ ਤੇ ਖਰੜੇ ਦੇ ਵਿੱਚ ਜਿਹੜੇ ਪੰਜਾਬ ਦੇ ਨੁਕਤੇ ਨੇ 16, ਉਹ ਬਿਲਕੁਲ ਜਾਇਜ਼ ਨੇ। ਜੇ ਇਕੱਲੇ ਪੰਜਾਬ ਦੇ ਨੁਕਤਿਆਂ ਨੂੰ ਲੈ ਕੇ ਚੱਲਣਾ ਹੈ ਤਾਂ ਪੰਜਾਬ ਦੇ ਸਾਰੇ ਸੈਕਸ਼ਨਸ, ਅਕ੍ਰੋਸ ਸੈਕਸ਼ਨ ਪੰਜਾਬ ਦੇ ਸਾਂਝੇ ਮਸਲੇ ਨੇ। ਮਸਲਨ ਪੰਜਾਬ ਨੂੰ ਵੱਧ ਅਧਿਕਾਰ ਲੈਣੇ ਨੇ, ਉਹ ਇਕੱਲੇ ਸਿੱਖਾਂ ਲਈ ਨਹੀਂ ਚਾਹੀਦੇ, ਉਹ ਸਾਰਿਆਂ ਲਈ ਚਾਹੀਦੇ ਨੇ। ਦਰਿਆਈ ਪਾਣੀਆਂ ਦਾ ਮਸਲਾ, ਬੋਲੀ ਦਾ ਮਸਲਾ, ਸਰਹੱਦ ਖੋਲ੍ਹਣ ਦਾ ਮਸਲਾ, ਵਪਾਰ ਦਾ ਮਸਲਾ ਹੈ, ਖੇਤੀ ਨੀਤੀ ਆ, ਜਿੰਨੇ ਵੀ ਉਹ 16 ਨੁਕਤੇ ਨੇ ਉਹ ਸਾਰਿਆਂ ਦੇ ਸਾਂਝੇ ਨੇ। ਉਹਨੂੰ ਲੈ ਕੇ ਚੱਲਣਗੇ ਤੇ ਕੋਈ ਦਿੱਕਤ ਨਹੀਂ ਖੜ੍ਹਦੀ ਹੈ। ਤੋ ਜਿਹੜੀ ਗੱਲ ਮੈਂ ਕਹਿ ਰਿਹਾ ਉਹ ਇਹ ਆ ਕਿ ਜੋ ਸਾਡਾ ਪੁਰਾਣਾ ਤਜਰਬਾ ਰਿਹਾ ਕਿ ਜਿਹੜੇ ਪੰਥ ਨਾਲ ਸੰਬੰਧਿਤ ਨੁਕਤੇ ਨੇ, ਪੰਥ ਦਾ ਬੁਨਿਆਦੀ ਜਿਹੜਾ ਮਸਲਾ ਉਹ ਇੰਨਾ ਹੈ ਕਿ ਜਿਹੜੀ ਪੰਥ ਦੀ ਇੱਕ ਸਾਂਝੀ ਪਛਾਣ ਨਿਆਰੀ ਤੇ ਆਜ਼ਾਦ, ਜਿਹਨੂੰ ਖਾਲਸਾ ਪੰਥ ਕਹਿੰਦੇ ਆ, ਉਸ ਨੂੰ ਮਨਵਾਉਣ ਦਾ। ਜਦੋਂ ਸਿੱਖਾਂ ਦਾ ਇਹ ਇੰਡੀਅਨ ਇਸ ਸਟੇਟ ਦੇ ਨਾਲ ਕਨਫਲਿਕਟ ਸ਼ੁਰੂ ਹੋਇਆ 1849 'ਚ, ਜਦੋਂ ਉਹਨਾਂ ਨੇ ਕਾਂਸਟੀਚਿਊਸ਼ਨ ਦੇ ਵਿੱਚ ਇਹ ਕਹਿ ਦਿੱਤਾ ਵੀ ਅਸੀਂ ਕਿਸੇ ਦੀ ਵੀ ਸਾਂਝੀ ਧਾਰਮਿਕ ਪਛਾਣ ਨੂੰ ਨਹੀਂ ਮੰਨਾਂਗੇ, ਉਦੋਂ ਦੋਨੋਂ ਹੀ ਜਿਹੜੇ ਸਿੱਖਾਂ ਦੇ ਨੁਮਾਇੰਦੇ ਸੀਗੇ ਕੰਸਟੀਚੁਐਂਟ ਅਸੈਂਬਲੀ 'ਚ, ਉਹਨਾਂ ਨੇ ਨਾ ਕਰ ਦਿੱਤੀ। ਤੇ ਕਾਂਗਰਸ ਦੇ ਦੋਨੋਂ ਵੱਡੇ ਲੀਡਰਾਂ ਨੇ, ਗਾਂਧੀ ਨੇ ਤੇ ਨਹਿਰੂ ਨੇ, ਸਿੱਖਾਂ ਨੂੰ ਇਹ ਵੱਖ-ਵੱਖ ਸਮੇਂ ਤੇ ਪਬਲਿਕਲੀ ਅਸ਼ੋਰੈਂਸ ਦਿੱਤੇ ਸੀਗੇ ਕਿ ਤੁਹਾਡੀ ਸਾਂਝੀ ਪਛਾਣ ਨੂੰ ਮੰਨਾਂਗੇ ਤੇ ਤੁਹਾਡੀ ਸਾਂਝੀ ਪਛਾਣ ਤੇ ਆਧਾਰਿਤ ਇੰਡੀਆ ਦੇ ਨਾਰਥ ਦੇ ਵਿੱਚ ਇੱਕ ਸਿੱਖ ਹੋਮਲੈਂਡ ਦਿਆਂਗੇ। ਤੇ ਜਦੋਂ ਇਹ ਚੇਤੇ ਕਰਾਉਣ ਮਾਸਟਰ ਤਾਰਾ ਸਿੰਘ ਜੀ ਗਏ ਤੇ ਉਹਨਾਂ ਨੂੰ ਨਰੇਲਾ ਫੜ ਲਿਆ, ਉਸ ਦਿਨ ਤੋਂ ਸਿੱਖਾਂ ਦਾ ਬੁਨਿਆਦੀ ਮਸਲਾ ਪੰਥਕ ਇਹੀ ਆ। ਬਾਕੀ ਜਿੰਨੇ ਮਸਲੇ ਨੇ ਉਹ ਇਹਦੇ ਵਿੱਚੋਂ ਪੈਦਾ ਹੁੰਦੇ ਨੇ। ਜਦੋਂ ਸਾਡੀ ਪਛਾਣ ਨੂੰ ਹੀ ਨਹੀਂ ਮੰਨਦੇ, ਫਿਰ ਉਹਨਾਂ ਨਾਲ ਰਿਲੇਸ਼ਨ ਕਿੱਦਾਂ ਬਣੇ ਕਲੈਕਟਿਵ? ਹੁਣ ਰਿਲੇਸ਼ਨ ਕਈ ਤਰ੍ਹਾਂ ਬਣ ਸਕਦਾ। ਇੱਕ ਰਿਲੇਸ਼ਨ ਇੱਦਾਂ ਬਣ ਸਕਦਾ ਵੀ ਜਿੱਦਾਂ ਉਹਨਾਂ ਨੇ ਸੋਸ਼ਲ ਟਰਾਈਬਸ ਦੀ ਪਛਾਣ ਕਲੈਕਟਿਵ ਮੰਨ ਲਈ, ਸੋਸ਼ਲ ਟਰਾਈਬਸ ਨੂੰ ਕੁਛ ਰਿਆਇਤਾਂ ਦੇ ਦਿੱਤੀਆਂ।
ਕਿਸੇ ਦੀ ਕਲਚਰਲ ਲਿੰਗੁਇਸਟਿਕ ਪਛਾਣ ਮੰਨ ਲਈ, ਉਹਨੂੰ ਬਚਾਉਣ ਦੇ ਲਈ ਉਹਨਾਂ ਨੇ ਕੁਛ ਉੱਥੇ ਖੁਦ ਮੁਖਤਿਆਰੀ ਦੇ ਦਿੱਤੀ। ਅੱਛਾ, ਇੰਡੀਆ 'ਚ ਤਾਂ ਐਗਜ਼ਾਮਪਲ ਨਹੀਂ ਹੈਗੀ, ਦੁਨੀਆ ਦੇ ਵਿੱਚ ਐਗਜ਼ਾਮਪਲ ਹੈਗੀਆਂ ਨੇ ਜਿੱਥੇ ਤੁਸੀਂ ਕਿਸੇ ਦੀ ਸਾਂਝੀ ਪਛਾਣ ਮੰਨ ਕੇ ਉਹਨਾਂ ਨੂੰ ਸੋਵਰੈਨਟੀ ਵੀ ਦਿੰਦੇ ਹੋ। ਸੋ ਸਿੱਖਾਂ ਨੇ ਚਾਹੇ ਇੰਡੀਅਨ ਸਟੇਟ ਦਾ ਨਾਲ ਉਹਨਾਂ ਦਾ ਇੱਕ ਸੋਵਰਨ ਦਾ ਰਿਸ਼ਤਾ ਹੋਏ, ਚਾਹੇ ਖੁਦਮੁਖਤਿਆਰੀ ਦਾ ਹੋਏ, ਚਾਹੇ ਸਹੂਲਤਾਂ ਦਾ ਹੋਏ, ਉਹ ਤਦੇ ਹੋਣਾ ਨਾ ਜੇ ਉਹ ਸਾਡੀ ਸਾਂਝੀ ਪਛਾਣ ਨੂੰ ਮੰਨਣ। ਉਹ ਜੋ ਸਾਡੀ ਸਾਂਝੀ ਪਛਾਣ ਨੂੰ ਹੀ ਨਹੀਂ ਮੰਨ ਰਹੇ ਤੇ ਫਿਰ ਲਗਾਤਾਰ ਮਸਲੇ ਉਹਦੇ ਵਿੱਚੋਂ ਹੀ ਨਿਕਲੀ ਜਾ ਰਹੇ।
ਇਹ ਮਸਲਾ ਫਿਰ ਹੱਲ ਕਿਵੇਂ ਤੁਹਾਨੂੰ ਹੁੰਦਾ ਹੋਇਆ ਨਜ਼ਰ ਆਊਗਾ? ਕੀ ਕੀ ਤੁਹਾਨੂੰ ਲੱਗਦਾ ਕਿ ਇਸ ਦੇ ਉੱਤੇ ਧਿਰਾਂ ਵੀ ਇਕੱਠੀਆਂ ਹੋਣਗੀਆਂ? ਕਿਉਂਕਿ ਇੱਥੇ ਦਾ ਜੇਕਰ ਕੋਈ ਆਵਾਜ਼ ਚੁੱਕਦਾ ਵੀ ਹੈ ਤਾਂ ਉਸ ਦੇ ਉੱਤੇ ਵੱਖਵਾਦੀ ਕਹਿ ਦਿੰਦੇ ਆ, ਕਹਿੰਦੇ ਕਿ ਇਹ ਤਾਂ ਦੇਸ਼ ਨੂੰ ਭੰਡਣ ਦੀਆਂ ਗੱਲ ਕਰਦੇ ਨੇ, ਵੱਖਰਾ ਰਾਜ ਬਣਾਉਣ ਦੀਆਂ ਗੱਲਾਂ ਕਰਦੇ ਨੇ।
ਪਹਿਲੀ ਗੱਲ ਹੈ ਵੀ ਇਹ ਗਵਰਨੈਂਸ ਦਾ ਮਸਲਾ ਨਹੀਂ ਰਹਿ ਗਿਆ ਹੁਣ, ਇਹ ਸਟਰਗਲ ਦਾ ਮਸਲਾ। ਮਸਲਨ ਇਹ ਹੁਣ ਇਹ ਇਸ਼ੂ ਪ੍ਰਿੰਸੀਪਲ ਇਸ਼ੂ ਆ, ਇੰਡੀਆ ਦੇ ਪਾਰਲੀਮੈਂਟ ਨੇ ਡਿਸਾਈਡ ਕਰਨਾ। ਜੇ ਤਾਂ ਗਵਰਨੈਂਸ ਦੇ ਰਾਹੀਂ ਤੁਸੀਂ ਵੋਟ ਪੋਲਿਟਿਕਸ ਰਾਹੀਂ ਹੱਲ ਕਰਨਾ, ਫਿਰ ਤਾਂ ਇਹ ਆ ਵੀ ਤੁਸੀਂ ਆਪਣੀ ਇਸ ਗੱਲ ਨੂੰ ਮੰਨਣ ਵਾਲੇ ਜਾਂ ਆਪਣੇ 273 MP ਜਿਤਾਓ, ਫਿਰ ਇਹ ਮੰਨੀ ਜਾਣੀ ਆ, ਜਾਂ ਤੁਸੀਂ ਦੂਜਿਆਂ ਨੂੰ ਕਨਵਿੰਸ ਕਰ ਲਓ ਜਿਹੜੇ ਹੁਣ ਰਾਜ ਕਰਦੇ ਨੇ। ਨਹੀਂ, ਇਹ ਸਟਰਗਲ ਦਾ ਮਸਲਾ। ਤੇ ਜਿਹੜੇ ਰਾਜ ਕਰਦੇ ਨੇ ਉਹਨਾਂ ਦੀ ਸਾਡੇ ਸਾਹਮਣੇ ਆ, ਜਿਹੜੇ ਪਹਿਲੇ ਲਿਬਰਲ ਸੈਕੂਲਰ ਸੀਗੇ ਉਹ ਵੀ ਧਾਰਮਿਕ ਪਛਾਣ ਨੂੰ ਨਹੀਂ ਮੰਨਦੇ, ਇਹ ਆਪਣੀ ਧਾਰਮਿਕ ਪਛਾਣ ਜਿਹੜੀ ਐਜ਼ ਏ ਹਿੰਦੂ ਨੂੰ ਹੀ ਮੰਨਦੇ ਨੇ, ਦੂਜਿਆਂ ਨੂੰ ਨਹੀਂ ਮੰਨਦੇ। ਸੋ ਇਸ ਤਰ੍ਹਾਂ ਇੰਡੀਅਨ ਪਾਰਲੀਮੈਂਟ ਦੇ ਵਿੱਚ ਸਲਾਹ ਮਸ਼ਵਰੇ, ਗੱਲਬਾਤ, ਡਿਸਕਸ਼ਨ ਰਾਹੀਂ ਹੱਲ ਹੋਣ ਵਾਲਾ ਤਾਂ ਮਸਲਾ ਨਹੀਂ, ਇਹ ਸਟਰਗਲ ਦਾ ਮਸਲਾ। ਇਹ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਉਦੋਂ 70s ਪਤਾ ਲੱਗ ਗਿਆ ਸੀਗਾ। ਕੁਛ ਲੀਡਰ ਉਦੋਂ ਸੀਗੇ ਜਿਹੜੇ ਇਹ ਗੱਲ 'ਤੇ ਸੀਗੇ ਕਿ ਆਪਾਂ ਸਟਰਗਲ ਕਰਕੇ ਜਿੰਨਾ ਟਾਈਮ ਤੱਕ ਆਪਣੀ ਇਹ ਸਾਂਝੀ ਪਛਾਣ ਮਨਾ ਕੇ ਅਧਿਕਾਰ ਨਹੀਂ ਲੈ ਲੈਂਦੇ, ਉਦੋਂ ਤੱਕ ਅਸੀਂ ਗਵਰਨੈਂਸ ਦੀ ਪੋਲਿਟਿਕਸ ਕਿੱਦਾਂ ਕਰਨੀ, ਇਹ 'ਤੇ ਸਾਨੂੰ ਸੋਚਣਾ ਪੈਣਾ। ਬਟ ਵੱਡਾ ਹਿੱਸਾ ਉਦੋਂ ਤੱਕ, ਕਿਉਂਕਿ 67 ਸਰਕਾਰ ਬਣਨ ਲੱਗ ਗਈ ਸੀਗੀ, ਅਹੁਦਿਆਂ ਦੇ ਲਾਲਚ ਵਾਲਾ ਆ ਗਿਆ ਸੀਗਾ, ਤੇ ਉਹ ਵੱਡੇ ਹਿੱਸੇ ਨੇ ਇਹ ਗੱਲ ਨਹੀਂ ਮੰਨੀ। ਤੇ ਉਹ
ਅੱਜ ਦੇ ਮੌਜੂਦਾ ਦੌਰ ਦੇ ਵਿੱਚ ਵੀ ਮਨਧੀਰ ਸਿੰਘ ਜੀ, ਵੱਡਾ ਹਿੱਸਾ ਤਾਂ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਹੀ ਨਹੀਂ ਹੈਗਾ। ਉਹ ਤਾਂ ਕਹਿੰਦਾ ਕਿ ਸਾਨੂੰ ਅਜਿਹਾ ਕੋਈ ਵੱਖਰਾ ਰਾਜ ਨਹੀਂ ਚਾਹੀਦਾ, ਅਜਿਹੀ ਅਸੀਂ ਕੋਈ ਜਿਹੜੀ ਹੈਗੀ ਹੈ ਸਾਨੂੰ ਲੋੜ ਨਹੀਂ ਹੈ।
ਸਿੱਖ ਪੋਲਿਟਿਕਸ ਦੀ ਵਾਜਬੀਅਤ ਜਿਹੜੇ ਸਿੱਖ ਇਸ ਵੇਲੇ ਆਪਣੀਆਂ ਭਾਈਚਾਰਕ ਨਾਨ ਪੋਲੀਟੀਕਲ ਆਰਗੇਨਾਈਜੇਸ਼ਨ ਰਾਹੀਂ ਵੀ ਕਰ ਰਹੇ, ਉਹ ਤੋਂ ਤੁਹਾਨੂੰ ਪਤਾ ਲੱਗ ਜਾਂਦੀ ਵੀ ਲੋਕ ਸਿੱਖਾਂ ਦੀ ਪੋਲਿਟਿਕਸ ਦੇ ਆਈਡੀਆ ਨੂੰ ਮੰਨਦੇ ਨੇ। ਮਸਲਨ ਇੰਡੀਆ ਨੇ ਡੀਮੋਨੀਟਾਈਜੇਸ਼ਨ ਕੀਤੀ, ਇੱਕ ਵਕਤ ਲੋਕ ਰੋਡ 'ਤੇ ਆ ਗਏ, ਕੋਵਿਡ ਆਇਆ, ਲੋਕਡਾਊਨ ਹੋ ਗਿਆ, ਲੋਕਾਂ ਨੂੰ ਅੰਨ ਪਾਣੀ ਨਹੀਂ ਮਿਲਿਆ, ਕਿੰਨੀਆਂ ਆਪਦਾਂ ਆਈਆਂ, ਉਹਨਾਂ ਸਾਰਿਆਂ ਦੇ ਵਿੱਚ ਸਿੱਖਾਂ ਨੇ ਨਿਸ਼ਕਾਮ ਹੋ ਕੇ ਸੇਵਾ ਕੀਤੀ ਆਪਣੀਆਂ ਧਾਰਮਿਕ ਭਾਈਚਾਰਕ ਜਥੇਬੰਦੀਆਂ ਰਾਹੀਂ। ਉਹ ਸਿੱਖਾਂ ਦੀ ਪੋਲਿਟਿਕਸ ਦਾ ਇੱਕ ਮਾਡਲ ਹੈ।
ਕਿਸਾਨੀ ਬਿੱਲ ਆਏ, ਸਿੱਖਾਂ ਨੇ ਐਜੀਟੇਸ਼ਨ ਕੀਤੀ, ਉਹ ਐਜੀਟੇਸ਼ਨ ਦੇ ਵਿੱਚ ਉਹ ਬਿੱਲ ਮਨਫੀ ਹੋਏ। ਤਾਂ ਇੰਡੀਆ ਦੇ ਵਿੱਚ ਵੱਡੇ ਹਿੱਸੇ ਨੇ ਸਿੱਖਾਂ ਦੇ ਇਸ ਆਈਡੀਏ ਨੂੰ, ਨਿਤਾਣੇ ਦੇ ਲੋੜਵੰਦ ਦੇ ਹੱਕ 'ਚ ਜਰਵਾਣੇ ਦੇ ਖਿਲਾਫ ਖੜ੍ਹਨ ਦੀ ਜਿਹੜੀ ਉਹਨਾਂ ਦੀ ਕੈਪੇਬਿਲਿਟੀ, ਉਹਨੂੰ ਮੰਨ ਤਾਂ ਲਿਆ। ਤਾਂ ਸਿੱਖਾਂ ਦੀ ਪੋਲਿਟਿਕਸ ਦਾ ਜੋ ਬੁਨਿਆਦੀ ਆਈਡੀਆ, ਉਹਨੂੰ ਮੰਨ ਲਿਆ। ਸਲੋਗਨਸ ਨੇ ਜਿਹੜੇ,
ਪਰ ਜਿਹੜੇ ਇਸ ਦੇ ਉਲਟ ਥੋੜ੍ਹੀਆਂ ਜਿਹੀਆਂ ਗਲਤੀਆਂ ਹੋਈਆਂ, ਕਿਥੇ ਲੜਾਈ ਝਗੜਾ ਹੋ ਗਿਆ, ਕਿਥੇ ਨਿਹੰਗ ਨੇ ਕੁਝ ਵੜਤਾ, ਉਹਨੂੰ ਨਾਲ ਦੀ ਨਾਲ ਜਿਹੜੇ ਟੈਗ ਦਿੱਤੇ ਉਹ ਵੀ ਤਾਂ ਨਾਲ ਦੀ ਨਾਲ ਉਹਨਾਂ ਨੂੰ ਉਛਾਰੇ ਹੀ ਨਾ ਉਹਨਾਂ ਨੇ।
ਸਲੋਗਨਸ ਦੀ ਗੱਲ ਹੈ ਬਸ। ਜਿਸ ਵਕਤ ਤੁਸੀਂ ਆਪਣੀ ਪੋਲਿਟਿਕਸ ਦਾ ਵਿਚਾਰਧਾਰਕ ਆਧਾਰ ਮਨਵਾ ਲਓਗੇ ਤੇ ਤੁਹਾਡੇ ਜਿਹੜੀਆਂ ਪੋਲੀਟੀਕਲ ਟਰਮ ਦੇ ਸਲੋਗਨ ਹੈ, ਉਹ ਵੀ ਮੰਨੇ ਜਾਣਗੇ ਕਿਸੇ ਦਿਨ।
ਕੀ ਲੱਗਦਾ ਕਿ ਆਪਣੇ ਇਹ ਵਿਚਾਰ, ਇਹ ਸਲੋਗਨਸ, ਇਹ ਚੀਜ਼ਾਂ ਪੰਜਾਬ 'ਚ ਹੀ ਮਨਵਾਉਣੀਆਂ ਸੌਖੀਆਂ ਹੋਣਗੀਆਂ? ਕੀ ਤੁਹਾਨੂੰ ਲੱਗਦਾ ਕਿ ਇਹ ਚੀਜ਼ਾਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਹੀ ਸਮਝਾਉਣ ਦੇ ਵਿੱਚ ਪਹਿਲਾਂ ਕਾਮਯਾਬ ਹੋਗੇ? ਚਲੋ ਸੈਂਟਰ ਨੂੰ ਤਾਂ ਪੂਰੇ ਦੇਸ਼ ਦੇ ਵਿੱਚ ਤਾਂ ਸਮਝਾਉਣ ਦੀ ਗੱਲ ਬਾਅਦ ਦੇ ਵਿੱਚ ਆਉਂਦੀ ਹੈ। ਤੁਹਾਨੂੰ ਲੱਗਦਾ ਕਿ ਇਹ ਚੀਜ਼, ਇਹ ਮੈਸੇਜ ਪੰਜਾਬ ਦੇ ਵਿੱਚ ਹੀ ਸਪਰੈਡ ਹੁੰਦਾ ਹੋਇਆ ਨਜ਼ਰ ਆਊਗਾ?
ਨਹੀਂ, ਇਹ ਨਾਰਥ ਇੰਡੀਆ 'ਚ ਹੋ ਰਿਹਾ। ਕਿਸਾਨੀ ਐਜੀਟੇਸ਼ਨ ਵਾਲੇ ਵੇਲੇ ਦੇਖੋ, ਮੈਨੂੰ ਇੱਕ ਵੀਡੀਓ ਯਾਦ ਹੈ, ਰਾਜਸਥਾਨ ਦਾ ਇੱਕ ਬੰਦਾ, ਉਹਨੂੰ ਮੀਡੀਆ ਵਾਲੇ ਪੁੱਛਦੇ ਵੀ ਜੇ ਤੋਂ ਖਾਲਿਸਤਾਨੀ ਲੋਕ ਹੈ, ਉਹ ਕਹਿੰਦਾ ਵੀ ਜੇ ਇਹ ਸਾਰਿਆਂ ਦੇ ਸਾਰੇ ਇੰਡੀਆ ਦੇ ਕਿਸਾਨਾਂ ਲਈ ਲੜ ਰਹੇ ਆ ਤੇ ਸਾਨੂੰ ਲੜਦੇ ਹੋਏ ਵੀ ਲੰਗਰ ਖਵਾ ਰਹੇ ਆ, ਤਾਂ ਫਿਰ ਮੈਂ ਵੀ ਖਾਲਿਸਤਾਨੀ ਕਹਿੰਦਾ। ਸੋ ਇਹ ਸਾਡੇ ਸਲੋਗਨ ਤਾਂ ਪੰਜਾਬ ਤੋਂ ਬਾਹਰ ਵੀ ਐਸਟੇਬਲਿਸ਼ ਨੇ। ਹੁਣ ਰੂਲਿੰਗ ਕਲਾਸ ਹੈ ਜਿਹੜੀ, ਉਹਨੇ ਉਹ ਦਮਨਕਾਰੀ ਕਲਾਸ ਹੈ, ਪਿੱਛੇ ਲੰਬੇ ਸਮੇਂ ਤੋਂ ਉਹਨਾਂ ਦੀ ਇੱਕ ਲੈਗੇਸੀ ਆ ਵਿਪਰ ਦੀ ਐਕਸਪਲੋਇਟ ਕਰਨ ਦੀ ਹਜ਼ਾਰਾਂ ਸਾਲ ਦੀ, ਤੇ ਉਹ ਲੈਗੇਸੀ ਉਹਨਾਂ ਦੀ ਹੁਣ ਬ੍ਰਿਟਿਸ਼ ਇੰਪਾਇਰ ਦੇ ਨਾਲ ਆ ਕੇ ਇਕਨੋਮਿਕ ਐਕਸਪਲੋਇਟੇਸ਼ਨ ਦੀ ਵੀ ਜੁੜ ਗਈ ਆ ਨਾਲ, ਤੇ ਉਹ ਤੋਂ ਉਹਨਾਂ ਨੇ ਕਈ ਚੀਜ਼ਾਂ ਤੁਹਾਡੇ ਕਲਚਰ ਨੂੰ ਨੈਸ਼ਨਲਿਜ਼ਮ ਦੇ ਰਾਹੀਂ ਟਵਿਸਟ ਕਰਨ ਦੀਆਂ ਵੀ ਸਿੱਖ ਲਈਆਂ ਨੇ। ਉਹ ਬ੍ਰਿਟਿਸ਼ ਸਿਸਟਮ ਦੇ ਨਾਲ ਜੁੜ ਕੇ ਉਹਨਾਂ ਦੀ ਕੈਪੇਬਿਲਿਟੀ ਵੱਧ ਗਈ ਆ। ਉਹਦੇ ਨਾਲ ਉਹ ਕਈ ਵਾਰ ਮੌਕੇ ਦੀ ਮੌਕੇ ਆਪਣਾ ਝੂਠਾ ਭਰਮ ਫੈਲਾਉਣ 'ਚ ਜ਼ਰੂਰ ਕਾਮਯਾਬ ਹੋ ਜਾਂਦੇ।
ਮੈਂ ਥੋੜ੍ਹੇ ਦਿਨ ਪਹਿਲਾਂ ਕਾਲਕਾ ਦੀ ਇੰਟਰਵਿਊ ਕਰ ਰਿਹਾ ਸੀ, ਕਾਲਕਾ ਕਹਿੰਦੇ ਪੰਜਾਬ, ਦਿੱਲੀ ਦੇ ਲੋਕ ਤਾਂ ਛੱਡੋ, ਪੰਜਾਬ ਦੇ ਲੋਕ ਹੀ ਖਾਲਿਸਤਾਨ ਨਹੀਂ ਚਾਹੁੰਦੇ। ਕਹਿੰਦੇ ਪਤਾ ਨਹੀਂ ਕਿਹੜੇ ਲੋਕ ਨੇ ਜਿਹੜੀ ਗੱਲਾਂ ਕਹਿ ਦਿੰਦੇ ਨੇ ਖਾਲਿਸਤਾਨ ਦੀਆਂ ਕਿ ਸਾਨੂੰ ਵੱਖਰਾ ਰਾਜ ਚਾਹੀਦਾ, ਔਰ ਕਹਿੰਦੇ ਜੇ ਹੋ ਗਿਆ, ਕਹਿੰਦੇ ਦਿੱਲੀ ਕਿਵੇਂ ਆਉਂਗੇ ਤੁਸੀਂ? ਕਹਿੰਦੇ ਅਰਦਾਸ ਜਿਹੜੀ ਆਪਾਂ ਕਰਦੇ ਸੀਗੇ ਕਿ ਜਿਹੜੇ ਪੰਥ ਤੋਂ ਗੁਰਦੁਆਰੇ ਵਿਛੜੇ ਨੇ ਉਹਨਾਂ ਗੁਰਧਾਮਾਂ ਦੀ ਜਿਹੜੀ ਹੈ ਸੇਵਾ ਸੰਭਾਲ ਦਾ ਮੌਕਾ ਦਿੱਤਾ ਜਾਵੇ, ਤਾਂ ਕਹਿੰਦੇ ਕਿ ਫਿਰ ਹੋਰ ਗੁਰਦੁਆਰੇ ਵੀ ਇਹ ਸਾਰੇ ਐਡ ਹੋ ਜਾਣਗੇ।
ਤੋ ਜੇ ਹੁਣ ਇਹ ਗੱਲ ਮੰਨੀਏ ਵੀ ਸਾਰੇ ਗੁਰਦੁਆਰੇ ਜਾਂ ਸਾਰੇ ਸਿੱਖ ਇਕੱਲੇ ਇੰਡੀਆ 'ਚ ਨਹੀਂ ਹੈਗੇ, ਪੰਥ ਤਾਂ ਸਾਰੀ ਦੁਨੀਆ 'ਚ ਹੈ। ਤੋ ਪੰਥ ਦੇ ਜਿਹੜੇ ਫਿਰ ਸਾਰੇ ਅਮਰੀਕਾ, ਕੈਨੇਡਾ, ਪਾਕਿਸਤਾਨ, ਈਰਾਨ, ਹੋਰ ਫਲਾਨੀ ਜਗ੍ਹਾ ਸਿੱਖ ਨੇ, ਉਹ ਵੀ ਤਾਂ ਹਨ ਹੀ ਨਾ। ਇੱਦਾਂ ਇੰਡੀਆ 'ਚ ਵੀ ਹੋ ਜਾਣਗੇ। ਬਟ ਖਾਲਿਸਤਾਨ ਐਵਰ ਗਰੋਇੰਗ ਇੱਕ ਆਈਡੀਆ ਜਿਹੜਾ ਧਰਤੀ ਦੇ ਇੱਕ ਖਿੱਤੇ ਤੋਂ ਸ਼ੁਰੂ ਹੋਣਾ, ਉਹ ਹੁਣ ਵਾਲੇ ਪੰਜਾਬ ਦੇ ਖਿੱਤੇ ਤੋਂ ਸ਼ੁਰੂ ਹੋਣਾ, ਉਹ ਨਾਰਥ ਇੰਡੀਆ 'ਚ ਸ਼ੁਰੂ ਹੋਣਾ ਕਿ ਸਾਰੇ ਇੰਡੀਆ ਤੋਂ ਇੱਕੋ ਵਾਰੇ ਸ਼ੁਰੂ ਹੋ ਜਾਣਾ, ਇਹ ਸਮੇਂ ਨੇ ਦੱਸਣਾ। ਬਟ ਇਹ ਪੰਜਾਬ ਤੋਂ ਸ਼ੁਰੂ ਹੋ ਕੇ ਇਕੱਲੇ ਇੰਡੀਆ ਤੱਕ ਨਹੀਂ ਰੁਕਣਾ ਹੈ, ਇੰਡੀਆ ਤੋਂ ਸ਼ੁਰੂ ਹੋ ਕੇ ਇਹ ਇਕੱਲਾ ਏਸ਼ੀਆ ਤੱਕ ਨਹੀਂ ਰੁਕਣਾ ਹੈ। ਇਸ ਵੇਲੇ ਸਾਰੀ ਦੁਨੀਆ ਦੇ ਵਿੱਚ ਪੋਲੀਟੀਕਲ ਆਈਡੀਆ ਦਾ ਕ੍ਰਾਈਸਿਸ ਹੈ, ਜਿਸ ਆਈਡੀਆ ਦੇ ਰਾਹੀਂ ਸਰਬੱਤ ਦਾ ਭਲਾ ਹੋ ਸਕੇ। ਇਸ ਵੇਲੇ ਸਾਰੀ ਦੁਨੀਆ ਦੇ ਵਿੱਚ ਪੋਲੀਟੀਕਲ ਆਈਡੀਆ ਚਾਹੀਦਾ ਤੇ ਉਹਦੀ ਸਪੇਸ ਬਣੀ ਹੋਈ ਆ।
ਸਾਡੇ ਲਈ ਖਾਲਿਸਤਾਨ ਇੱਕ ਸਿੱਖਾਂ ਦੀ ਇਕੱਲੀ ਸਹੂਲਤ ਦਾ ਮੁਲਕ ਨਹੀਂ ਹੈ। ਸਿੱਖਾਂ ਦੀ ਪੋਲਿਟਿਕਸ।
ਹਿੰਦੂਜ਼ ਨੂੰ ਕਿਵੇਂ ਤੁਸੀਂ ਜਸਟੀਫਾਈ ਕਰੋਗੇ, ਉਹਨਾਂ ਨੂੰ ਕਿਵੇਂ ਪ੍ਰਭਾਵਿਤ ਕਰੋਗੇ ਖਾਲਿਸਤਾਨ ਦੇ ਵਿੱਚ ਤੁਹਾਡੇ ਵਾਸਤੇ ਵੀ ਵਧੀਆ ਚੀਜ਼ ਹੋਊਗੀ? ਮੁਸਲਮਾਨਾਂ ਨੂੰ ਕਿਵੇਂ ਕਰੋਗੇ, ਕ੍ਰਿਸਚੀਅਨਸ ਨੂੰ ਕਿਵੇਂ ਕਰੋਗੇ? ਕ੍ਰਿਸਚੀਅਨ ਸਿੱਖ ਦਾ ਤਾਂ ਇੱਥੇ ਰੌਲਾ ਪਿਆ ਹੋਇਆ ਇੰਨਾ ਜ਼ਿਆਦਾ।
ਅਕਾਲੀ ਪੋਲਿਟਿਕਸ ਦਾ ਇਹ ਪੁਰਾਣਾ ਬੋਲ ਆ, ਹਮ ਅਕਾਲੀ ਸਭ ਕੇ ਵਾਲੀ, ਹਮਾਰਾ ਪੰਥ ਨਿਆਰਾ ਹੈ। ਸਿੱਖ ਜਿਹੜੀ ਪੋਲਿਟਿਕਸ ਕਰਦੇ ਨੇ, ਉਹਦੇ ਇੱਕ ਬੁਨਿਆਦੀ ਨੁਕਤਾ ਹੈ ਕਿ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਖਾਲਸਾ ਪੰਥ ਦੀ ਨਿਆਰੀ ਤੇ ਸੁਤੰਤਰ ਆਜ਼ਾਦ ਹੋਂਦ ਬੁਲੰਦ ਰੱਖਣੀ, ਉਹ ਇੱਕ ਨੁਕਤਾ। ਬਟ ਇੱਥੇ ਨਹੀਂ ਪੋਲਿਟਿਕਸ ਮੁੱਕ ਜਾਂਦੀ ਸਿੱਖਾਂ ਦੀ। ਸਿੱਖਾਂ ਦੀ ਪੋਲਿਟਿਕਸ ਇੱਥੇ ਹਲੇਮੀ ਰਾਜ ਸਥਾਪਿਤ ਕਰਨ ਦੀ ਪੋਲਿਟਿਕਸ ਹੈ, ਜਿੱਥੇ ਸਾਰਿਆਂ ਨੂੰ ਨਿਆਂ ਮਿਲਣਾ। ਸਿੱਖਾਂ ਦੀ ਪੋਲਿਟਿਕਸ ਇੱਥੇ ਇੱਕ ਆਈਡੀਅਲ ਸੋਸ਼ਲ ਸੈਟਅਪ ਸਾਂਝੀਵਾਲਤਾ ਵਾਲਾ, ਜਿਹਨੂੰ ਬੇਗਮਪੁਰਾ ਕਿਹਾ ਗਿਆ, ਉਹ ਸੈਟਅਪ ਕਰਨ ਦਾ। ਤੇ ਸਿੱਖਾਂ ਦਾ ਪੋਲੀਟੀਕਲ ਆਈਡੀਆ ਹੰਨੇ ਹੰਨੇ ਮੀਰੀ ਦਾ, ਜਿਹਦੇ ਵਿੱਚ ਬਿਲਕੁਲ ਅਖੀਰਲੇ ਥੱਲੜੇ ਪੱਧਰ ਤੱਕ ਤਾਕਤ ਦੀ ਡਿਸਟ੍ਰੀਬਿਊਸ਼ਨ, ਪੋਲੀਟੀਕਲ ਪਾਵਰ ਦੀ ਡਿਸਟ੍ਰੀਬਿਊਸ਼ਨ ਹੋਣੀ। ਸਿੱਖਾਂ ਨੇ ਪ੍ਰੈਕਟਿਸ ਕਰਕੇ ਦੱਸਿਆ। ਮਿਸਲਾਂ ਦੇ ਰਾਜ ਵੇਲੇ 1764 ਤੋਂ ਲੈ ਕੇ 1849 ਤੱਕ ਰਾਜ ਰਿਹਾ ਸਿੱਖਾਂ ਦਾ 90 ਸਾਲ। ਉਹਦੇ ਵਿੱਚ 7% ਹੀ ਸਿੱਖ ਸੀਗੇ, ਸਾਰਿਆਂ ਨੂੰ ਦਿੱਤਾ। ਤੇ ਹੁਣ ਐਸ
ਰਣਜੀਤ ਸਿੰਘ ਉਹਨਾਂ ਦੇ ਰਾਜ ਦੇ ਵਿੱਚ ਵੀ ਸਾਰੇ
ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਵੀ, ਪਰ ਮਹਾਰਾਜੇ ਦਾ ਰਾਜ ਸਾਰੇ ਪੰਜਾਬ ਤੇ 40 ਸਾਲ ਰਿਹਾ, ਬਾਕੀ ਪਹਿਲੇ 40 ਸਾਲ ਮਿਸਲਾਂ ਦਾ ਸਾਂਝਾ ਰਾਜ ਰਿਹਾ। ਤੋ ਜੋ ਪੋਲੀਟੀਕਲ ਆਈਡੀਆ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਪ੍ਰੈਕਟਿਸ ਕੀਤਾ, ਉਹ ਮਿਸਲਾਂ ਦੇ ਸਾਂਝੇ ਖਾਲਸਾ ਰਾਜ ਵੇਲੇ ਸਥਾਪਿਤ ਹੋਇਆ, ਜਿਹੜਾ ਸਾਰਾ ਸਾਂਝੀਵਾਲਤਾ ਦਾ ਸੀਗਾ।
ਇਹ ਦੱਸੋ ਕਿ ਜਦੋਂ ਕਿਸੇ ਨੂੰ ਕਈ ਵਾਰ ਸਵਾਲ ਪੁੱਛ ਲਿੱਤਾ ਜਾਂਦਾ ਖਾਲਿਸਤਾਨ ਦਾ, ਤਾਂ ਉਹ ਇਸ ਗੱਲ ਦੇ ਵਿੱਚ ਕਈ ਵਾਰ ਇਹਨਾਂ ਦੋਵਾਂ ਚੀਜ਼ਾਂ ਦੇ ਨਾਲ ਜਵਾਬ ਦਿੰਦਾ, ਕਹਿੰਦੇ ਕਿ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਮਹਾਰਾਜਾ ਰਣਜੀਤ ਸਿੰਘ ਵਾਲਾ ਖਾਲਸਾ ਰਾਜ ਚਾਹੀਦਾ। ਕੀ ਉਹ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਵੀ ਖਾਲਿਸਤਾਨ ਵਾਲਾ ਰਾਜ ਸੀ ਜਾਂ ਉਹ ਕੁਝ ਵੱਖਰਾ ਰਾਜ ਤੁਹਾਨੂੰ?
ਇੱਕੋ ਹੀ ਗੱਲ ਹੈ। ਹੁਣ ਦਿੱਕਤ ਇਹ ਖੜ੍ਹ ਗਈ ਹੈ ਕਿ ਸਟੇਟ ਦੇ ਪ੍ਰੋਪੇਗੈਂਡੇ ਦੇ ਤਹਿਤ ਬਹੁਤੀ ਵਾਰੀ ਮੈਨੂੰ ਲੱਗਦਾ ਖਾਲਿਸਤਾਨ ਕਹਿਣ ਨਾਲ ਬਹੁਤੇ ਨੂੰ ਵਾਇਲੈਂਸ ਚੇਤੇ ਆ ਜਾਂਦੀ ਹੈ, ਜਾਂ ਇੰਡੀਆ ਦਾ ਜਿੱਦਾਂ ਇੱਕ ਹਿੰਦੂ ਨੇਸ਼ਨ ਦਾ ਰਾਜ ਹੈ ਜਾਂ ਪਾਕਿਸਤਾਨ ਦਾ ਇੱਕ ਇਸਲਾਮਿਕ ਨੇਸ਼ਨ ਦਾ ਰਾਜ ਹੈ, ਉਹ ਚੇਤੇ ਆ ਜਾਂਦਾ। ਖਾਲਿਸਤਾਨ ਇਹਨਾਂ ਦੋਨਾਂ ਵਰਗਾ ਨਹੀਂ ਹੈ। ਖਾਲਿਸਤਾਨ ਦੇ ਵਿੱਚ ਜਾਂ ਜਿਹੜਾ ਖਾਲਸਾ ਰਾਜ ਹੈ, ਉਹਦੇ ਵਿੱਚ ਸਾਂਝੀਵਾਲਤਾ ਦੀ ਗੱਲ ਹੈ, ਮਨੁੱਖਤਾ ਦੀ, ਤੇ ਇਕੱਲੀ ਮਨੁੱਖਤਾ ਦੀ ਸਾਂਝੀਵਾਲਤਾ ਨਹੀਂ, ਸਰਬੱਤ ਦਾ ਭਲਾ ਉਦੋਂ ਵੱਡੀ ਗੱਲ ਹੈ। ਸਰਬੱਤ ਦੇ ਵਿੱਚ ਤਾਂ ਸਾਰੀ ਕਾਇਨਾਤ ਆਉਂਦੀ, ਕਿਉਂਕਿ ਅਸੀਂ ਇਹ ਮੰਨਦੇ ਹਾਂ ਕਿ ਅਕਾਲ ਪੁਰਖ ਹਰ ਜਰੇ ਜਰੇ 'ਚ ਹੈ। ਚਾਰੇ ਖਾਣੀਆਂ ਜੀਵਾਂ ਦੀਆਂ, ਇਹ ਹਵਾ, ਪਾਣੀ, ਇਹ ਸਾਰੇ ਜੋ ਕੁਦਰਤ ਦਾ ਇੱਕ ਹੁਕਮ ਵਿਆਪ ਰਿਹਾ, ਉਹ ਸਾਰਾ ਜੋ ਕੁਦਰਤ ਨੇ ਇੱਕ ਨੇਮ ਤੈਅ ਕੀਤਾ ਉਹਦੇ ਵਿੱਚ ਚੱਲਣ, ਕਿਸੇ ਚੀਜ਼ ਦੀ ਐਕਸਪਲੋਇਟੇਸ਼ਨ ਨਾ ਹੋਵੇ। ਅੱਜ ਯੂਰਪ ਦੇ ਵਿੱਚ ਇਕੱਲੀ ਮਨੁੱਖ ਨੂੰ ਸਹੂਲਤ ਦੇਣ ਦੀ ਪੋਲਿਟਿਕਸ ਚੱਲ ਰਹੀ, ਇਸ ਕਰਕੇ ਉਹਨੇ ਐਨਵਾਇਰਮੈਂਟ ਦਾ ਸਾਰਾ ਸੱਤਿਆਨਾਸ਼ ਕਰਤਾ।
ਹੁਣ ਕਲਾਈਮੇਟ ਚੇਂਜ ਦੀ ਜਿੰਨੀ ਪੋਲਿਟਿਕਸ ਹੈ, ਉਹ ਉਹਨਾਂ ਦੀਆਂ ਸਾਰੀਆਂ ਆਪਣੀਆਂ ਗਲਤੀਆਂ ਕਰਕੇ ਆ, ਕਿਉਂਕਿ ਉਹਨਾਂ ਨੇ ਕੁਦਰਤ ਨੂੰ ਸਰਬੱਤ 'ਚ ਨਹੀਂ ਮੰਨਿਆ, ਉਹਨਾਂ ਨੇ ਅਦਰ ਐਕਸ ਮੰਨ ਲਿਆ, ਬਾਹਰ ਕੱਢ ਦਿੱਤਾ। ਬਟ ਸਿੱਖਾਂ ਦੀ ਪੋਲਿਟਿਕਸ ਦੇ ਵਿੱਚ ਤਾਂ ਪੂਰੀ ਕੁਦਰਤ ਕਲਾਵੇ 'ਚ ਹੈ, ਇਕੱਲੇ ਮਨੁੱਖ ਨਹੀਂ। ਸੋ ਇਹਦੀ ਜਿਹੜੀ ਮਾਨਤਾ ਦੀ ਗੱਲ ਹੈ, ਉਹ ਮੈਂ ਦੱਸਦਾ ਕਿ ਸਿੱਖਾਂ ਦੀ ਪ੍ਰੈਕਟਿਸ ਦੇ ਵਿੱਚੋਂ
ਪਰ ਜਿਹੜੇ ਇੰਨੇ ਵੱਡੇ ਭਾਈ ਸਾਹਿਬ, ਜਿਹੜੇ ਇੰਨੇ ਵੱਡੇ ਚੈਲੰਜਸ ਨੇ, ਤੁਸੀਂ ਮਨੁੱਖਤਾ ਦੀ ਗੱਲ ਕੀਤੀ ਹੈ, ਤੁਸੀਂ ਕਲਾਈਮੇਟ ਦੀ ਗੱਲ ਕੀਤੀ ਹੈ, ਸਾਡੇ ਤਾਂ ਪਾਣੀ ਡੂੰਘੇ ਹੋ ਰਹੇ ਨੇ, ਬੁੱਢੇ ਨਾਲੇ ਦਾ ਜ਼ਿਕਰ ਹੋ ਰਿਹਾ ਹੈ, ਪਾਣੀ ਜਿਹੜੇ ਨੇ ਉਹ ਗੰਦੇ ਹੋ ਚੁੱਕੇ ਨੇ ਸਾਡੇ, ਮੋਨੀਟਰੀ ਜੇ ਆਪਾਂ ਪਾਸਿਓਂ ਚੱਲੀਏ ਤਾਂ ਕਰਜ਼ੇ ਦੇ ਵਿੱਚ ਪੰਜਾਬ ਡੁੱਬਿਆ ਹੋਇਆ ਹੈ, ਤੇ ਜੇ ਵੱਖਰਾ ਰਾਜ ਆਪਾਂ ਕਰ ਲਿਆ ਤਾਂ ਇਹਨਾਂ ਚੀਜ਼ਾਂ 'ਚੋਂ ਕਿਵੇਂ ਉੱਭਰਾਂਗੇ?
ਨੇ ਇਹ ਜਿਹੜਾ ਹੁਣ ਵਾਲਾ ਰਾਜ ਹੈ, ਉਹਦੇ ਕਰਕੇ ਹੀ ਇਹ ਸਮੱਸਿਆਵਾਂ ਨੇ। ਜਿਹੜੇ ਅੱਜ ਤੁਸੀਂ ਪਾਣੀ ਦੀ ਗੱਲ ਕੀਤੀ, ਬੁੱਢੇ ਨਾਲੇ ਦੀ ਗੱਲ ਕੀਤੀ, ਇਕਨੋਮਿਕਸ ਦੀ ਕੀਤੀ, ਜਾਂ ਇਹ ਸਾਰਾ ਟੋਟਲ ਜਿਹੜਾ ਐਗਰੀਕਲਚਰ,
ਐਗਰੀਕਲਚਰ ਦੀ ਆਪਾਂ ਗੱਲ ਕਰ, ਕੋਈ ਵੀ ਸੈਕਟਰ ਲੈ ਲਈਏ ਆਪਾਂ, ਸਾਰਾ ਲਾਅ ਐਂਡ ਆਰਡਰ ਦੀ ਗੱਲ ਕਰ ਲਈਏ, ਸਭ ਕੁਝ ਬੁਰਾ ਹਾਲ ਹੈ।
ਇਹ ਕਿੱਥੋਂ ਪੈਦਾ ਹੋਇਆ? ਇਹ ਸਟੇਟ ਜਿਸ ਪਾਲਿਸੀ ਤੇ ਚੱਲ ਰਹੀ ਇੰਡੀਆ ਦੀ, ਇੰਡੀਆ ਦੀ ਸਟੇਟ ਜੋ ਵੈਸਟ ਦਾ ਪੋਲੀਟੀਕਲ ਮਾਡਲ, ਉਹਦੀ ਐਕਸਟੈਂਸ਼ਨ ਸਟੇਟ ਹੈ। ਵੈਸਟ ਦੀ ਸਾਰੀ ਪੋਲਿਟਿਕਸ ਜੋ ਇੱਕ ਮਾਡਰਨਿਟੀ ਦਾ ਆਈਡੀਆ ਹੈ, ਉਹਦੇ ਤੇ ਬੇਸਡ ਹੈ। ਮਾਡਰਨਿਟੀ ਦੇ ਵਿੱਚ ਕਿਆ ਚੀਜ਼ਾਂ ਨੇ? ਫਿਰ ਤੁਸੀਂ ਜੋ ਲੌਕਿਕ ਹੈ ਉਹਨੂੰ ਮੰਨਣਾ, ਉਹਦੇ ਤੇ ਮੰਨ ਕੇ ਉਹਨਾਂ ਨੇ ਇੰਡਸਟਰੀਲਾਈਜੇਸ਼ਨ ਲਿਆਂਦੀ। ਇੰਡਸਟਰੀਲਾਈਜੇਸ਼ਨ ਤੋਂ ਅਰਬਨਾਈਜੇਸ਼ਨ ਆ ਗਈ, ਅਰਬਨਾਈਜੇਸ਼ਨ ਤੋਂ ਗਲੋਬਲਾਈਜੇਸ਼ਨ ਆ ਗਈ, ਉਹ ਤੋਂ ਡਿਜੀਟਾਈਜੇਸ਼ਨ ਆ ਗਈ।
ਤੁਸੀਂ ਮੋਨਿਟਰੀ ਸਾਰੀ ਖਤਮ ਕਰ ਦੋਗੇ?
ਨੋ, ਉਹਦੇ ਵਿੱਚੋਂ ਉਹਨੂੰ ਕੰਟਰੋਲ ਕਰਨਾ। ਜਿੱਦਾਂ ਮਹਾਰਾਜ ਨੇ ਕਿਹਾ ਕਿ ਜਿਹੜੇ ਤੁਹਾਡੇ ਵਿਕਾਰ ਨੇ ਉਹ ਖਤਮ ਥੋੜ੍ਹੀ ਹੋਣੇ ਨੇ। ਮਹਾਰਾਜ ਕਹਿੰਦੇ ਪੰਜੇ ਬੱਧੇ ਮਹਾਬਲੀ, ਇਹਨਾਂ ਮਹਾਬਲੀਆਂ ਨੂੰ ਬੰਨ੍ਹ ਕੇ ਆਪਣੇ ਅਨੁਸਾਰ ਹੀ ਕਰਨਾ। ਹੁਣ ਇਸ ਵੇਲੇ ਇੰਡਸਟਰੀਲਾਈਜੇਸ਼ਨ ਤੇ ਇਹ ਸਾਰਾ ਜਿੰਨਾ ਅਰਬਨਾਈਜੇਸ਼ਨ, ਜਿੰਨਾ ਸਾਰਾ ਇਹ ਚਾਰਾਂ ਦਾ ਫਿਨੋਮੀਨਾ ਉਹ ਖਪਤ ਕਰ ਰਿਹਾ ਹੈ, ਉਹ ਪਦਾਰਥ ਨੂੰ ਮਾਨਣ ਦੇ ਪਾਸੇ ਨੂੰ ਮਨੁੱਖਤਾ ਨੂੰ ਉਹਨੇ ਲਾਇਆ ਹੋਇਆ, ਜਿਹਦੇ ਵਿੱਚੋਂ ਇਹ ਸਾਰੀਆਂ ਜਿੰਨੀਆਂ ਐਨਵਾਇਰਮੈਂਟ ਦੀਆਂ ਜਾਂ ਪੋਲਿਟਿਕਸ ਦੀਆਂ ਸਮੱਸਿਆਵਾਂ ਨਿਕਲ ਰਹੀਆਂ ਨੇ। ਸੋ ਮੈਂ ਇਹ ਕਹਿੰਦਾ ਕਿ ਇਹ ਜਿਹੜੀਆਂ ਸਮੱਸਿਆਵਾਂ ਦੇ ਨਾਲ ਪੰਜਾਬ ਅੱਜ ਵਾਹ ਵਾਸਤਾ ਹੈ, ਉਹ ਇਹ ਜੋ ਅੱਜ ਦੀ ਮਾਡਰਨ ਸਟੇਟ ਹੈ, ਜੋ ਵੈਸਟ ਦਾ ਇੱਕ ਆਈਡੀਆ, ਉਹਦੇ ਉੱਤੇ ਇੰਡੀਆ ਦੇ ਵਿੱਚ ਬ੍ਰਾਹਮਣਵਾਦ ਦੀ ਪੁੱਠ ਚੜ੍ਹ ਗਈ, ਇਹਦੇ 'ਚ ਇਹਦਾ ਡਬਲ ਹੋ ਗਿਆ ਕੰਮ। ਤੇ ਉਹ ਦੋਹਰੇ ਹਮਲੇ ਕਰਕੇ, ਬ੍ਰਾਹਮਣਵਾਦ ਤੇ ਵੈਸਟ ਦੇ ਕਰਕੇ ਸਾਡੀ ਐਕਸਪਲੋਇਟੇਸ਼ਨ ਇਸ ਕਰਕੇ ਡਬਲ ਹੈ ਕਿ ਅਸੀਂ ਇੱਕ ਤਾਂ ਵਿਪਰ ਦੇ ਵੀ ਆਈਡੀਆ ਦੇ ਖਿਲਾਫ ਹਾਂ ਤੇ ਵੈਸਟ ਦਾ ਜਿਹੜਾ ਪਦਾਰਥਵਾਦ ਦਾ ਕੱਲਾ ਲੌਕਿਕ ਆਈਡੀਆ ਉਹਦੇ ਵੀ ਖਿਲਾਫ ਹੈ। ਤਾਂ ਇਸ ਕਰਕੇ ਵੈਸਟ ਤੇ ਬ੍ਰਾਹਮਣ ਦੋਏ ਇਕੱਠਾ ਸਾਡੇ ਤੇ ਹਮਲਾ ਕਰਦਾ। 84 ਤੁਸੀਂ ਦੇਖੋ ਕਿ ਇੰਡੀਆ ਪਲਾਨ ਕਰ ਰਿਹਾ, ਇੰਗਲੈਂਡ ਜਿਹੜਾ ਉਸ ਵਕਤ ਪੋਲੀਟੀਕਲੀ ਉਲਟ ਧੜੇ 'ਚ ਹੈ, ਇੰਡੀਆ ਤਾਂ ਰਸ਼ੀਆ ਦੇ ਧੜੇ 'ਚ ਸੀਗਾ, ਇੰਗਲੈਂਡ ਅਮਰੀਕਾ ਦੇ ਧੜੇ ਸੀਗਾ, ਬਟ ਇੰਗਲੈਂਡ ਤੇ ਇਜ਼ਰਾਈਲ ਜਿਹੜੇ ਸਭ ਤੋਂ ਕੀ ਕੰਪੋਨੈਂਟ ਨੇ ਇੰਡੀਆ ਤੋਂ ਆਪੋਜ਼ਿਟ ਧੜੇ ਦੇ, ਉਹ ਇੰਡੀਆ ਨੂੰ ਸਲਾਹ ਦੇ ਰਹੇ ਨੇ ਵੀ ਸਿੱਖ ਕਿੱਦਾਂ ਖਤਮ ਕਰਨੇ ਨੇ। ਸੋ ਇਸ ਕਰਕੇ ਜਿਹੜਾ ਸਾਡੀ ਫਾਈਟ ਹੈ ਉਹ ਬਹੁਤ ਜ਼ਿਆਦਾ ਗੰਭੀਰ ਹੈ ਬਾਕੀ ਇਸ ਏਸ਼ੀਆ ਦੇ ਬਾਕੀ ਖਿੱਤੇ ਵਾਲਿਆਂ ਨਾਲੋਂ।
ਹਾਲਾਂਕਿ ਇਹ ਫਾਈਟ ਲੰਬੀ ਚੱਲਦੀ ਆ ਰਹੀ ਹੈ, ਬਹੁਤ ਸਾਰੇ ਪਾਰਟੀਆਂ ਇਸ ਦੇ ਉੱਤੇ ਬਣੀਆਂ, ਸਿਮਰਨਜੀਤ ਸਿੰਘ ਮਾਨ ਹੋਣੀ ਵੀ ਲੰਬੇ ਸਮੇਂ ਤੋਂ ਇਸ ਮੰਗ ਨੂੰ ਲੈ ਕੇ ਆਵਾਜ਼ ਚੁੱਕਦੇ ਆਏ ਨੇ, ਪਰ ਉਵੇਂ ਦਾ ਹੁੰਗਾਰਾ ਉਹਨਾਂ ਨੂੰ ਨਹੀਂ ਮਿਲਿਆ। ਇਸ ਵਾਰ ਦੀ ਲੋਕ ਸਭਾ ਦੇ ਵਿੱਚ ਵੀ ਜਿਹੜਾ ਹੈ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਸਰਬਜੀਤ ਸਿੰਘ ਹੋਣੀ ਇੱਕ ਲਾਈਨ ਦੇ ਉੱਤੇ, ਵੱਖਰੀ ਲਾਈਨ ਦੇ ਉੱਤੇ ਚੱਲ ਰਹੇ ਨੇ। ਅੰਮ੍ਰਿਤਪਾਲ ਹੋਣੀ ਪਹਿਲਾਂ ਕੁਝ ਹੋਰ ਕਹਿ ਰਹੇ ਸੀ, ਮਾਤਾ ਜੀ ਦਾ ਬਿਆਨ ਆ ਜਾਂਦਾ, ਫਿਰ ਉਸ ਤੋਂ ਬਾਅਦ ਉਹਨਾਂ ਦਾ ਫਿਰ ਉਹ ਕਾਊਂਟਰ ਬਿਆਨ ਆ ਜਾਂਦਾ ਹੈ। ਤਾਂ ਮੈਂ ਇਹੀ ਜਾਣਨਾ ਚਾਹੁੰਦਾ, ਤੁਹਾਨੂੰ ਲੱਗਦਾ ਕਿ ਇਹ ਰਾਹ ਸੌਖਾ ਹੈ ਜਿਹੜਾ ਜਿਸ ਤੁਸੀਂ ਸੰਘਰਸ਼ ਦੀ ਗੱਲ ਕਰ ਰਹੇ ਹੋ?
ਜਿਹੜਾ ਗੁਰੂ ਖਾਲਸਾ ਪੰਥ ਦੀ ਪੋਲਿਟਿਕਸ ਦਾ ਰਾਹ ਹੈ, ਉਹ ਨਿਸ਼ਚਿਤ ਬਹੁਤ ਔਖਾ ਕਰੜਾ ਰਾਹ ਹੈ। ਖਾਲਸਾ ਪੰਥ ਦੀ ਜਿਹੜੀ ਅਜ਼ਮਤ ਹੈ, ਉਹ ਸ਼ਹਾਦਤਾਂ ਦੇ ਨਾਲ, ਕਰੜੀਆਂ ਜ਼ਿੰਦਗੀਆਂ ਬਿਤਾ ਕੇ, ਘੋੜਿਆਂ ਦੀਆਂ ਕਾਠੀਆਂ 'ਤੇ 40-40 ਸਾਲ ਅਤੇ ਹੁਣ ਜੇਲ੍ਹਾਂ 'ਚ 40-40 ਸਾਲ ਬਿਤਾ ਕੇ ਖਾਲਸਾ ਪੰਥ ਦੀ ਸ਼ਾਨ ਬੁਲੰਦ ਹੋਈ। ਇਹ ਨਿਸ਼ਚਿਤ ਸਟਰਗਲ ਦਾ ਰਾਹ ਹੈ।
ਉਹ ਤਾਂ ਕਹਿੰਦੇ ਕਿ ਇਹ ਤਾਂ ਥੋੜ੍ਹੀ ਜਿਹੀਆਂ ਮੁਸੀਬਤਾਂ ਤੇ ਹੀ ਕਾਹਲੇ ਪੈ ਜਾਂਦੇ ਨੇ, ਬਾਹਰ ਆਉਣ ਨੂੰ ਕਾਹਲੇ ਹੋ ਜਾਂਦੇ ਨੇ।
ਤੇ ਜਿਹੜਾ ਵੋਟ ਪੋਲਿਟਿਕਸ ਦਾ ਰਾਹ ਹੈ, ਇਹ ਮੌਕੇ ਦੇ ਹੀ ਜੋ ਸਾਨੂੰ ਅਵੇਲੇਬਲ ਇੰਡੀਆ ਦਾ ਸਟਰਕਚਰ ਦਿੰਦਾ, ਉਹਦੇ ਵਿੱਚੋਂ ਕੁਛ ਸਹੂਲਤ, ਕੁਛ ਰਿਆਇਤ ਲੈ ਕੇ ਦੇਣ ਦਾ ਰਾਹ ਹੈ। ਇਸ ਤਰ੍ਹਾਂ ਦੀ ਪੋਲਿਟਿਕਸ ਜਿੱਦਾਂ ਦੀ ਹੁਣ ਇੱਥੇ ਪੋਲੀਟੀਕਲ ਲੀਡਰ ਕਰ ਰਹੇ ਨੇ, ਇਹ ਉਦੋਂ ਵੀ ਸਿੱਖਾਂ ਦੇ ਲਈ ਕੁਛ ਲੋਕ ਕਰਦੇ ਰਹੇ। ਦੀਵਾਨ ਕੌੜਾ ਮੱਲ ਸੀਗੇ, ਆਲੀ ਸਿੰਘ ਮਾਲੀ ਸਿੰਘ ਹੋਣੀ ਸੀਗੇ, ਉਹ ਮੁਗਲ ਦਰਬਾਰ ਦੇ ਦਰਬਾਰੀ ਸੀਗੇ, ਬਟ ਉਹ ਸਿੱਖਾਂ ਨੂੰ ਪਾਲਿਸੀ ਦੇ ਲੈਵਲ 'ਤੇ ਵੀ, ਇਨਫਰਾਸਟਰਕਚਰ ਦੇ ਲੈਵਲ 'ਤੇ ਵੀ, ਇਨਫੋਰਮੇਸ਼ਨ ਦੇ ਲੈਵਲ 'ਤੇ ਵੀ ਅਤੇ ਬਹੁਤੀ ਵਾਰੀ ਪੋਲੀਟੀਕਲ ਅਲਾਇੰਸ ਕਰਾਉਣ ਦੇ ਲੈਵਲ 'ਤੇ ਵੀ ਇੱਕ ਬਰੀਦਰ ਜਿਹਾ ਮਿਲ ਜਾਏ, ਬੜੀ ਸਹਾਇਤਾ ਕਰਦੇ ਸੀਗੇ। ਸੋ ਜੇ ਤਾਂ ਵੋਟ ਪੋਲਿਟਿਕਸ ਦਾ ਹਿੱਸਾ ਪੋਲੀਟੀਕਲ ਲੀਡਰ ਆਪਣੀ ਇਹ ਕਪੈਸਿਟੀ ਸਮਝ ਕੇ ਵੋਟ ਪੋਲਿਟਿਕਸ ਨੂੰ ਡੀਲ ਕਰੂਗੇ, ਤੇ ਉਹ ਵੋਟ ਪੋਲਿਟਿਕਸ ਵੀ ਵਧੀਆ ਕਰ ਲੈਣਗੇ।
ਤੁਹਾਨੂੰ ਲੱਗਦਾ 27 ਦੇ ਵਿੱਚ ਤੁਹਾਨੂੰ ਕੋਈ ਰਾਹ ਨਜ਼ਰ ਆਉਂਦਾ ਹੈ ਇਸ ਪੋਲਿਟਿਕਸ ਦਾ?
ਦੇਖੋ, ਰਾਹ ਤਾਂ ਸਪਸ਼ਟ ਪਏ ਨੇ, ਸਹੀ ਸੇਧ ਲੈਣ ਕੇ ਹੌਸਲੇ ਨਾਲ ਪਹਿਲ ਕਦਮੀ ਕਰਨ ਦੀ ਲੋੜ ਹੈ।
ਕਿਉਂਕਿ ਇਹ ਵੀ ਇੱਕ ਬੜੀ ਗੱਲ ਆਉਂਦੀ ਹੈ ਕਿ ਕਹਿੰਦੇ ਕੌਮ ਦੇ ਕੋਲ ਆਗੂ ਹੀ ਨਹੀਂ ਹੈਗਾ, ਕੌਮ ਕਹਿੰਦੇ ਲੀਡਰਲੈਸ ਹੈ, ਤਾਂ ਲੀਡਰ ਕੌਣ ਹੋਊਗਾ ਮਨਧੀਰ ਜੀ?
ਗੁਰੂ ਮਹਾਰਾਜ ਨੇ ਬੰਦਿਆਂ 'ਤੇ ਟੇਕ ਰੱਖਣ ਦੀ ਗੱਲ ਨਹੀਂ ਸਿਖਾਈ, ਇਹ ਵਿਪਰ ਦੀ ਰੀਤ ਹੈ। ਮਹਾਰਾਜ
ਲੀਡ ਕਰਨ ਵਾਲਾ ਤਾਂ ਹੋਣਾ ਚਾਹੀਦਾ, ਕੋਈ ਅੱਗੇ ਮੂਹਰੇ ਹੋਣਾ ਚਾਹੀਦਾ, ਐਵੇਂ ਤਾਂ ਨਹੀਂ ਕਿ ਜਨਤਾ ਨੂੰ ਆਪਾਂ ਘਰਾਂ ਦੇ ਵਿੱਚੋਂ ਬਾਹਰ ਕੱਢ ਸਕਾਂਗੇ।
ਸਿੱਖਾਂ ਦੀ ਲੀਡਰਸ਼ਿਪ ਉਹਨਾਂ ਦੀ ਕਲੈਕਟਿਵ ਸਟਰਕਚਰ ਚੋਂ ਆਉਂਦੀ। ਸਿੱਖਾਂ ਦਾ ਜਿਹੜੀ ਪੋਲਿਟਿਕਸ ਦੋ ਵਾਰ ਟੁੱਟਣ ਤੋਂ ਬਾਅਦ ਜਦੋਂ ਖੜ੍ਹੀ, ਇੱਕ 18ਵੀਂ ਸਦੀ 'ਚ ਅਤੇ ਇੱਕ 20ਵੀਂ ਸਦੀ 'ਚ, ਦੋਨੋਂ ਵਾਰ ਸਿੱਖਾਂ ਦੀ ਲੀਡਰਸ਼ਿਪ ਬਿਲਕੁਲ ਗਰਾਊਂਡ ਤੋਂ, ਛੋਟੇ ਛੋਟੇ ਜਥਿਆਂ ਤੋਂ ਇਵੋਲਵ ਹੋਈ। ਜਿਹੜਾ ਸਟਰਗਲ ਦੇ ਵਿੱਚ ਜਿਹੜਾ ਪੰਥ ਲਈ ਜਿੰਨਾ ਜ਼ਿਆਦਾ ਆਪਣਾ ਯੋਗਦਾਨ ਪਾਉਂਦਾ ਰਿਹਾ, ਉਹ ਉਨਾ ਇਵੋਲਵ ਹੁੰਦਾ ਰਿਹਾ। ਇੱਦਾਂ ਕਿਸੇ ਦੇ ਘਰ ਬੈਠੇ ਦੇ ਜਾ ਕੇ ਕਿਸੇ ਨੇ ਹਾਰ ਨਹੀਂ ਪਾਈ।
ਪਰ ਬਹੁਤੇ ਇਹੀ ਹੈ ਨਾ, ਬਹੁਤੇ ਗੱਲਾਂ ਕਰਨ ਨੂੰ ਕਹਿੰਦੇ ਇਸ ਵੇਲੇ ਬੈਠੇ ਹੋਏ ਨੇ ਸੋਸ਼ਲ ਮੀਡੀਆ ਦੇ ਉੱਤੇ, ਕੁਰਬਾਨੀਆਂ ਦੇਣ ਨੂੰ ਤਾਂ ਬੈਠੇ ਹੋਏ ਨੇ, ਗਰਾਊਂਡ ਦੇ ਉੱਤੇ ਨਜ਼ਰ ਨਹੀਂ ਆਉਂਦੇ।
ਨਹੀਂ, ਦੇਖੋ, ਹੁਣ ਜਿਹੜਾ ਲੀਡਰ ਇਵੋਲਵ ਕਰਨ ਦਾ ਤਰੀਕਾ, ਉਹ ਹੁਣ ਜਦੋਂ ਦੀ ਇਹ ਡਿਜੀਟਲ ਏਜ ਸ਼ੁਰੂ ਹੋ ਗਈ, ਨਵਾਂ ਯੁੱਗ ਸ਼ੁਰੂ ਹੋ ਗਿਆ, ਉਹਦੇ ਵਿੱਚ ਤੁਹਾਡੀਆਂ ਕਿੰਨੀਆਂ ਲਾਈਕਸ ਨੇ, ਕਿੰਨੇ ਵਿਊਜ਼ ਨੇ, ਇਹਦੇ 'ਤੇ ਤੈਅ ਹੋ ਗਿਆ, ਕੁਰਬਾਨੀ ਨਹੀਂ ਰਹਿ ਗਈ। ਤਾਂ ਉਹਦੇ ਵਿੱਚ ਇਹ ਆ ਵੀ ਉਹ ਬਿਲਕੁਲ ਸਟੇਟ ਦੇ ਹੱਥ 'ਚ ਹੈ ਅਤੇ ਕਾਰਪੋਰੇਟ ਦੇ ਹੱਥ ਹੈ। ਅਤੇ ਤੁਹਾਡੀ ਵੀਡੀਓ ਨੂੰ, ਮੇਰੀ ਵੀਡੀਓ ਨੂੰ ਕਿਹੜੇ ਐਲਗੋਰਿਦਮ ਨੇ ਸਪੋਰਟ ਕਰਨਾ ਹੈ, ਕਿਹਨੇ ਕਿੱਲ ਕਰਨਾ, ਉਹ ਸਟੇਟ ਦੇ ਜਾਂ ਉਹ ਜਿਹੜੇ ਇੰਟਰਨੈਸ਼ਨਲ ਕਾਰਪੋਰੇਟ ਉਹਨਾਂ ਦੇ ਹੱਥ 'ਚ ਹੈ। ਸੋ ਲੀਡਰਸ਼ਿਪ ਦੀ ਇਵੋਲਵਮੈਂਟ ਹੁਣ ਇੰਟਰਨੈਸ਼ਨਲ ਫਨੋਮਨਾ ਬਣ ਗਈ ਸਿੱਖਾਂ 'ਚ। ਸੋ ਇੰਟਰਨੈਸ਼ਨਲ ਕੰਸਰਨ ਦੇਖ ਕੇ ਲੀਡਰਸ਼ਿਪ ਜਿਹੜੇ ਇਵੋਲਵ ਹੁੰਦੇ ਆ, ਪਰ ਉਹ ਲੰਬਾ ਟਾਈਮ ਟਿਕਦੇ ਨਹੀਂ।
ਪਰ ਉਹ ਕਹਿਣਾ ਗਰਾਊਂਡ ਦੇ ਉੱਤੇ ਕਿਵੇਂ ਇਵੋਲਵ ਹੋਣਗੇ ਇਹ?
ਨਹੀਂ ਟਿਕਦੇ। ਤੇ ਉਹ ਤੁਸੀਂ ਉਹਨਾਂ ਦੀ ਜਿਹੜੀ ਗਰਾਊਂਡ ਦੀ ਐਕਟੀਵਿਟੀ ਦੇਖੀ ਆ, ਉਹ ਜਦੋਂ ਉੱਪਰੋਂ ਲਿਆ ਕੇ ਟਰਾਈ ਕਰਦੇ ਆ, ਇੰਡੀਅਨ ਸਟੇਟ ਨੇ ਬਹੁਤ ਲੀਡਰ ਟਰਾਈ ਕੀਤੇ ਆ। ਪਿਛਲੇ ਸਮੇਂ 'ਚ ਹੀ ਦੇਖ ਲਓ, ਚੱਬੇ ਇਕੱਠ ਕੀਤਾ, ਉਹਦੇ ਵਿੱਚ ਦੋ ਲੀਡਰ ਸੀਗੇ। ਜਿੰਨੇ ਵੀ ਲੀਡਰ ਸਟੇਟ ਨੇ ਲਿਆਂਦੇ ਸੀਗੇ ਕਿਸੇ ਵੀ ਤਰੀਕੇ ਦੇ ਨਾਲ, ਉਹ ਕੋਈ ਵੀ ਲੰਬੀ ਪਾਰੀ ਨਹੀਂ ਖੇਡ ਸਕਿਆ ਕੁਝ ਮਹੀਨਿਆਂ ਤੱਕ।
ਪਰ ਉਹਨਾਂ ਨੂੰ ਵੀ ਆਪਾਂ ਇਸੀ ਦੇ ਵਿੱਚ ਮੰਨ ਕੇ ਦੇਖੀਏ?
ਉਹ ਜਦੋਂ ਜੇਲ੍ਹ ਤੋਂ ਆਣਗੇ ਉਦੋਂ ਪਤਾ ਲੱਗੇਗਾ। ਨਿਸ਼ਚਿਤ ਰੂਪ ਦੇ ਵਿੱਚ ਇਸ ਵੇਲੇ ਉਹ ਸਿੱਖਾਂ ਦੇ ਵਿੱਚ ਪਾਪੂਲੈਰਿਟੀ ਸਭ ਤੋਂ ਉੱਤੇ ਨੇ, ਬਟ ਪਾਪੂਲੈਰਿਟੀ ਦੇ ਵਿੱਚ ਸਭ ਤੋਂ ਉੱਤੇ ਹੋਣ ਦੇ ਨਾਲ ਵੀ ਤੁਸੀਂ ਕ੍ਰੈਡੀਬਲ ਹੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਡਿਲੀਵਰ ਕਰੋਗੇ, ਇਹ ਕੋਈ ਆਸ ਨਹੀਂ ਬੱਝਦੀ ਹੈ। ਬਾਦਲ ਵੀ ਕਿਸੇ ਵਕਤ ਬਹੁਤ ਕ੍ਰੈਡੀਬਲ, ਬਹੁਤ ਪਾਪੂਲਰ ਰਿਹਾ। ਸੋ ਉਹ ਆ ਕੇ ਜੇਲ੍ਹ ਤੋਂ, ਕਿਉਂਕਿ ਜਿਹੜਾ ਜੇਲ੍ਹ ਹੈ ਉਹ ਬਹੁਤ ਵੱਡਾ ਇੱਕ ਸਬਕ ਲੈਸਨ ਹੁੰਦਾ, ਤਾਂ ਉਹ ਆਉਣ ਵਾਲੇ ਸਮੇਂ ਨੇ ਦੱਸਣਾ ਤੇ ਉਹ ਕਿੱਦਾਂ ਚੱਲਦੇ ਨੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਗੱਲਬਾਤ ਲਈ। ਤਾਂ ਭਾਈ ਮਨਧੀਰ ਸਿੰਘ ਉਹਨਾਂ ਨਾਲ ਗੱਲਬਾਤ ਹੋ ਰਹੀ ਸੀ, ਜਿਸ ਤਰੀਕੇ ਦੇ ਨਾਲ ਇਸ ਵੇਲੇ ਮੌਜੂਦਾ ਹਾਲਾਤ ਚੱਲ ਰਹੇ ਨੇ, ਉਹਨਾਂ ਹਾਲਾਤਾਂ ਦੇ ਉੱਤੇ ਉਹਨਾਂ ਨੇ ਆਪਣੀ ਗੱਲਬਾਤ ਦੇ ਵਿੱਚ ਜਿਹੜੀ ਹੈ ਉਹ ਸਾਂਝ ਪਾਈ ਹੈ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab TV.